ਮੈਂ ਆਪਣੇ ਕੰਮ ਵਿੱਚ ਰੁੱਝੀ ਹੋਈ ਅਣਜਾਣ ਖਿਆਲਾਂ ਵਿੱਚ ਗੁਆਚੀ ਹੋਈ ਸੀ, ਜਦੋਂ ਅਚਾਨਕ ਇੱਕ ਚੀਕ ਸੁਣੀ ਅਤੇ ਮੈਂ ਘਬਰਾ ਕੇ ਹੋਸ਼ ਵਿੱਚ ਆ ਗਈ ਅਤੇ ਆਲੇ-ਦੁਆਲੇ ਦੇਖਿਆ, ਜਿੱਥੇ ਮੈਂ ਕਮਰੇ ਵਿੱਚ ਇਕੱਲੀ ਸੀ ਅਤੇ ਬਾਕੀ ਸਾਰੇ ਬਾਹਰ ਸਨ। ਇਹ ਕਮਰਾ ਗੁਰੂ ਮਾਤਾ ਦਾ ਸੀ, ਜਿੱਥੇ ਵਿਸ਼ੇਸ਼ ਸਫਾਈ ਕੀਤੀ ਜਾਂਦੀ ਸੀ, ਕਿਉਂਕਿ ਗੁਰੂ ਜੀ ਗੰਦਗੀ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੇ ਸਨ, ਭਾਵੇਂ ਉਹ ਗੰਦਗੀ ਬੁਰਾਈ ਦੇ ਨਾਮ ਦੀ ਹੀ ਕਿਉਂ ਨਾ ਹੋਵੇ। ਮੈਂ ਉਸ ਦੇ ਕਮਰੇ ਨੂੰ ਬਹੁਤ ਧਿਆਨ ਨਾਲ ਸਾਫ਼ ਕਰਦੀ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਜੇ ਮੈਂ ਅਜਿਹਾ ਨਾ ਕਰਦੀ ਤਾਂ ਗੁਰੂ ਮਾਂ ਨੂੰ ਮੇਰੀ ਸ਼ਿਕਾਇਤ ਪੱਕੀ ਸੀ ਅਤੇ ਮੈਂ ਗੁਰੂ ਮਾਂ ਤੋਂ ਗਾਲਾਂ ਨਹੀਂ ਲੈਣਾ ਚਾਹੁੰਦੀ ਸੀ, ਕਿਉਂਕਿ ਮੈਂ ਬਚਪਨ ਤੋਂ ਸੁਣਿਆ ਸੀ ਕਿ ਖੁਸਰੇ ਦੀ ਬਦਦੁਆ ਜਲਦੀ ਲੱਗ ਜਾਂਦੀ ਹੈ। ਬਾਹਰੋਂ ਕਿਸੇ ਦੀਆਂ ਚੀਕਾਂ ਸੁਣ ਕੇ ਮੈਨੂੰ ਬਹੁਤ ਉਤਸੁਕਤਾ ਹੋ ਰਹੀ ਸੀ। ਫਿਰ ਮੈਂ ਸਫਾਈ ਲਈ ਹੱਥ ਵਿੱਚ ਫੜਿਆ ਝਾੜੂ ਉੱਥੇ ਹੀ ਛੱਡ ਕੇ ਬਾਹਰ ਵੱਲ ਭੱਜੀ। ਬਾਹਰ ਆ ਕੇ ਦੇਖਿਆ, ਜਿੱਥੇ ਸਾਰੇ ਖੁਸਰੇ ਇਕੱਠੇ ਹੋਏ ਸਨ ਅਤੇ ਵਿਚਕਾਰ ਇੱਕ ਹੋਰ ਖੁਸਰਾ ਮੌਜੂਦ ਸੀ, ਜੋ ਗੁਰੂ ਮਾਂ ਸੀ। ਸਾਰੇ ਖੁਸਰਿਆਂ ਨੇ ਉਸ ਨੂੰ ਘੇਰ ਲਿਆ ਸੀ ਕਿ ਮੈਨੂੰ ਦੂਰੋਂ ਕੁਝ ਨਜ਼ਰ ਨਹੀਂ ਆ ਰਿਹਾ ਸੀ, ਪਰ ਜਦੋਂ ਮੈਂ ਥੋੜ੍ਹਾ ਨੇੜੇ ਗਈ ਤਾਂ ਇਹ ਦੇਖ ਕੇ ਦੰਗ ਰਹਿ ਗਈ ਕਿ ਸਾਰੇ ਖੁਸਰੇ ਰੋ ਰਹੇ ਸਨ। ਮੈਂ ਥੋੜ੍ਹਾ ਅੱਗੇ ਹੋ ਕੇ ਦੇਖਿਆ ਤਾਂ ਗੁਰੂ ਜੀ ਦੇ ਹੱਥ ਵਿੱਚ ਚਿੱਟੇ ਕੰਬਲ ਵਿੱਚ ਲਪੇਟਿਆ ਇੱਕ ਬੱਚਾ ਸੀ। ਉਹ ਬਹੁਤ ਸੋਹਣਾ ਸੀ, ਪਰ ਗੁਰੂ ਮਾਂ ਦੇ ਹੱਥਾਂ ਵਿੱਚ ਉਸ ਨੂੰ ਦੇਖ ਕੇ ਮੇਰੀਆਂ ਅੱਖਾਂ ਵੀ ਨਮ ਹੋ ਗਈਆਂ, ਕਿਉਂਕਿ ਬਿਨਾਂ ਪੁੱਛੇ ਹੀ ਮੈਂ ਸਮਝ ਗਈ ਕਿ ਉਹ ਬੱਚਾ ਵੀ ਇੱਕ ਖੁਸਰਾ ਸੀ, ਜਿਸ ਨੂੰ ਉਸ ਦੇ ਮਾਪਿਆਂ ਨੇ ਬੋਝ ਸਮਝ ਕੇ ਖੁਸਰਿਆਂ ਦੀ ਸ਼ਰਨ ਵਿੱਚ ਛੱਡ ਦਿੱਤਾ ਹੋਵੇਗਾ। ਦੁੱਖ ਸਿਰਫ ਇਸ ਗੱਲ ਦਾ ਹੀ ਨਹੀਂ ਸੀ ਕਿ ਉਸ ਮਾਸੂਮ ਬੱਚੇ ਦੀ ਜ਼ਿੰਦਗੀ ਹੁਣ ਬਰਬਾਦ ਹੋ ਚੁੱਕੀ ਸੀ ਅਤੇ ਹੁਣ ਉਹ ਵੀ ਵੱਡਾ ਹੋ ਕੇ ਇੱਥੇ ਮੌਜੂਦ ਹੋਰਨਾਂ ਖੁਸਰਿਆਂ ਵਾਂਗ ਜ਼ਿੰਦਗੀ ਬਤੀਤ ਕਰੇਗਾ, ਲੋਕਾਂ ਦੇ ਇਕੱਠ ਵਿੱਚ ਨੱਚੇਗਾ, ਬੇਇੱਜ਼ਤ ਹੋਵੇਗਾ ਅਤੇ ਫਿਰ ਪੈਸਾ ਕਮਾਵੇਗਾ। ਅਸਲ ਵਿੱਚ ਮੈਨੂੰ ਇਸ ਗੱਲ ਦਾ ਵੀ ਦੁੱਖ ਸੀ ਕਿ ਉਸ ਬੱਚੇ ਦੇ ਮਾਤਾ-ਪਿਤਾ ਨੇ ਉਸ ਨੂੰ ਖੁਸਰਾ ਸਮਝਿਆ ਸੀ, ਨਾ ਕਿ ਆਪਣਾ ਬੱਚਾ। ਉਹ ਰੱਬ ਦੀ ਰਜ਼ਾ ਵਿੱਚ ਰਾਜ਼ੀ ਨਹੀਂ ਸਨ। ਜੇਕਰ ਉਹ ਉਸ ਨੂੰ ਆਪਣਾ ਬੱਚਾ ਮੰਨ ਕੇ ਪਰਮਾਤਮਾ ਦਾ ਭਾਣਾ ਮੰਨ ਕੇ ਉਸ ਨਾਲ ਖੁਸ਼ ਹੁੰਦੇ ਤਾਂ ਇਹ ਮਾਸੂਮ ਬੱਚਾ, ਜੋ ਆਪਣੀ ਕਿਸਮਤ ਤੋਂ ਅਣਜਾਣ ਸੀ, ਇੱਥੇ ਨਹੀਂ ਆਪਣੀ ਮਾਂ ਦੀ ਗੋਦ ਵਿੱਚ ਹੁੰਦਾ। ਪਰ ਹਰ ਕਿਸੇ ਦਾ ਦਿਲ ਇੰਨਾ ਵੱਡਾ ਨਹੀਂ ਹੁੰਦਾ। ਸਾਡੇ ਸਮਾਜ ਵਿੱਚ 100 ਵਿੱਚੋਂ ਘੱਟੋ-ਘੱਟ ਇੱਕ ਅੱਧਾ ਘਰ ਹੀ ਅਜਿਹਾ ਹੁੰਦਾ ਹੈ ਜਿੱਥੇ ਖੁਸਰਿਆਂ ਨੂੰ ਸਵੀਕਾਰ ਕੀਤਾ ਜਾਂਦਾ ਹੈ ਅਤੇ ਉਹਨਾਂ ਨਾਲ ਵੀ ਆਮ ਬੱਚਿਆਂ ਵਾਂਗ ਵਿਵਹਾਰ ਕੀਤਾ ਜਾਂਦਾ ਹੈ। ਉਹਨਾਂ ਦਾ ਪਾਲਣ ਪੋਸ਼ਣ ਕਰਕੇ ਉਹਨਾਂ ਨੂੰ ਸਮਾਜ ਦਾ ਇੱਕ ਚੰਗਾ ਅਤੇ ਆਮ ਨਾਗਰਿਕ ਬਣਾਇਆ ਜਾਂਦਾ ਹੈ। ਬਾਕੀ 99% ਲੋਕ ਅਜਿਹੇ ਬੱਚਿਆਂ ਨੂੰ ਇੱਥੇ ਖੁਸਰਿਆਂ ਦੇ ਟਿਕਾਣੇ ਤੇ ਛੱਡ ਦਿੰਦੇ ਹਨ ਜਾਂ ਉਹਨਾਂ ਨੂੰ ਇਉਂ ਹੀ ਰੋਲਣ ਲਈ ਛੱਡ ਦਿੰਦੇ ਹਨ। ਮੈਂ ਅਜਿਹੇ ਮਾਪਿਆਂ ਤੇ ਬਹੁਤ ਹੈਰਾਨ ਸੀ ਜੋ ਆਪਣੇ ਹੀ ਖੂਨ ਨੂੰ, ਆਪਣੀ ਹੀ ਸਕੀ ਔਲਾਦ ਨੂੰ ਰੋਲਣ ਲਈ ਛੱਡ ਦਿੰਦੇ ਹਨ, ਇਹ ਸੋਚੇ ਬਿਨਾਂ ਕਿ ਉਹ ਬੱਚਾ ਆਪਣੀ ਮਾਂ ਦੇ ਪਿਆਰ ਤੋਂ ਬਿਨਾਂ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰੇਗਾ। ਇਹ ਸੋਚ ਕੇ ਮੈਂ ਬਹੁਤ ਉਦਾਸ ਹੋ ਗਈ। ਜਦੋਂ ਮੇਰੀ ਨਜ਼ਰ ਹੇਠਾਂ ਡਿੱਗੇ ਕਾਗਜ਼ ਤੇ ਪਈ, ਮੈਂ ਹੇਠਾਂ ਝੁੱਕ ਕੇ ਪਰਚੀ ਚੱਕੀ, ਜਦੋਂ ਬਾਕੀ ਸਾਰੇ ਬੱਚੇ ਨੂੰ ਚੁੱਕ ਕੇ ਅੰਦਰ ਚਲੇ ਗਏ। ਜਦੋਂ ਮੈਂ ਉਹ ਪਰਚੀ ਪੜ੍ਹੀ ਤਾਂ ਉਸ ਤੇ ਲਿਖਿਆ ਸੀ, ਮੈਂ ਬਹੁਤ ਬੇਸਹਾਰਾ ਮਾਂ ਹਾਂ। ਜੇ ਮੈਂ ਇਸ ਬੱਚੇ ਨੂੰ ਆਪਣੇ ਕੋਲ ਰੱਖਾਂਗੀ ਤਾਂ ਮੇਰਾ ਪਤੀ ਮੈਨੂੰ ਤਲਾਕ ਦੇ ਦੇਵੇਗਾ।
ਅਤੇ ਮੇਰੇ ਕੋਲ ਮੇਰੇ ਮਾਤਾ-ਪਿਤਾ ਦਾ ਪਰਛਾਵਾਂ ਵੀ ਨਹੀਂ ਹੈ ਜਿਨ੍ਹਾਂ ਦੇ ਦਰਵਾਜ਼ੇ ਤੇ ਮੈਂ ਜਾ ਕੇ ਬੈਠ ਜਾਵਾਂ। ਇਸ ਲਈ ਮੈਂ ਇਸ ਬੱਚੇ ਨੂੰ ਇੱਥੇ ਇਸ ਆਸ ਨਾਲ ਛੱਡ ਰਹੀ ਹਾਂ ਕਿ ਉਹ ਇੱਥੇ ਚੰਗੀ ਜ਼ਿੰਦਗੀ ਬਤੀਤ ਕਰੇਗਾ। ਕਿਰਪਾ ਕਰਕੇ ਮੇਰੀ ਮਜਬੂਰੀ ਸਮਝੋ ਕਿ ਇਸ ਬੱਚੇ ਦੀ ਪਰਵਰਿਸ਼ ਕਰਨਾ ਅਤੇ ਮੈਨੂੰ ਗਾਲਾਂ ਨਾ ਕੱਢਣਾ। ਪਰਚੀ ਤੇ ਲਿਖਿਆ ਲਾਈਨਾਂ ਪੜ੍ਹ ਕੇ ਮੇਰਾ ਮਨ ਹੋਰ ਵੀ ਉਦਾਸੀ ਨਾਲ ਭਰ ਗਿਆ ਅਤੇ ਮੈਂ ਸਮਝਿਆ ਕਿ ਕੁਝ ਮਾਵਾਂ ਹਨ ਜੋ ਬਹੁਤ ਬੇਵੱਸ ਮਹਿਸੂਸ ਕਰਦੀਆਂ ਹਨ। ਉਹ ਚਾਹ ਕੇ ਵੀ ਆਪਣੇ ਖੁਸਰੇ ਬੱਚੇ ਨੂੰ ਆਪਣੇ ਕੋਲ ਨਹੀਂ ਰੱਖ ਸਕਦੀਆਂ, ਸਿਰਫ ਇਸ ਡਰ ਕਾਰਨ ਕਿ ਉਸ ਦਾ ਪਤੀ ਉਸ ਨੂੰ ਤਲਾਕ ਦੇ ਦੇਵੇਗਾ। ਅਤੇ ਇਹ ਸੱਚ ਹੈ ਕਿ ਅਕਸਰ ਮਰਦ ਅਜਿਹੇ ਬੱਚਿਆਂ ਨੂੰ ਸਵੀਕਾਰ ਨਹੀਂ ਕਰਦੇ। ਧੀਆਂ ਅੱਜ ਵੀ ਕਿਸੇ ਨਾ ਕਿਸੇ ਰੂਪ ਵਿੱਚ ਪ੍ਰਵਾਨ ਕੀਤੀਆਂ ਜਾਂਦੀਆਂ ਹਨ, ਪਰ ਇਹ ਖੁਸਰਿਆਂ ਬੱਚਿਆਂ ਦਾ ਕਿਸੇ ਨੂੰ ਅਹਿਸਾਸ ਨਹੀਂ ਹੁੰਦਾ। ਮੈਂ ਇੱਕ ਡੂੰਘਾ ਸਾਹ ਲਿਆ ਅਤੇ ਪਰਚੀ ਹੱਥ ਵਿੱਚ ਫੜ ਕੇ ਅੰਦਰ ਚਲੀ ਗਈ। ਉਹ ਸਾਰੇ ਖੁਸਰੇ ਉਸ ਬੱਚੇ ਨੂੰ ਆਪਣੀ ਗੋਦ ਵਿੱਚ ਫੜ ਕੇ ਰੋ ਰਹੇ ਸਨ, ਇਸ ਲਈ ਨਹੀਂ ਕਿ ਉਹ ਵੀ ਇਸ ਬੱਚੇ ਨੂੰ ਖੁਸਰਾ ਸਮਝਦੇ ਸਨ, ਸਗੋਂ ਇਸ ਲਈ ਕਿ ਉਹ ਉਸ ਦੀ ਮਾੜੀ ਕਿਸਮਤ ਤੋਂ ਦੁਖੀ ਸਨ ਕਿ ਹੁਣ ਇਸ ਬੱਚੇ ਨੂੰ ਉਹੀ ਕੁਝ ਸਹਿਣਾ ਅਤੇ ਕਰਨਾ ਪਵੇਗਾ ਜੋ ਸਾਰੇ ਖੁਸਰਿਆਂ ਨੇ ਆਪਣੀ ਸਾਰੀ ਉਮਰ ਲੰਘਾ ਦਿੱਤੀ ਸੀ। ਉਸ ਲੜਕੀ ਦਾ ਨਾਮ ਮਹਿਕ ਰੱਖ ਦਿੱਤਾ ਗਿਆ ਸੀ ਅਤੇ ਉਸ ਦੀ ਦੇਖਭਾਲ ਅਤੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਬੀਨਾ ਨਾਂ ਦੇ ਖੁਸਰੇ ਨੂੰ ਸੌਂਪ ਦਿੱਤੀ ਗਈ। ਮੈਂ ਅੱਗੇ ਜਾ ਕੇ ਉਹ ਚਿੱਠੀ ਗੁਰੂ ਮਾਂ ਨੂੰ ਦੇ ਦਿੱਤੀ ਅਤੇ ਉਸਨੇ ਆਪਣੀ ਅਲਮਾਰੀ ਵਿੱਚ ਰੱਖ ਲਈ। ਉਹ ਇੱਥੋਂ ਦੀ ਸਭ ਤੋਂ ਵੱਡੀ ਅਤੇ ਬਜ਼ੁਰਗ ਖੁਸਰਾ ਹੈ ਅਤੇ ਇੱਕ ਤਰ੍ਹਾਂ ਨਾਲ ਤੁਸੀਂ ਉਸ ਨੂੰ ਇਸ ਜਗ੍ਹਾ ਦਾ ਮਾਲਕ ਮੰਨ ਸਕਦੇ ਹੋ। ਇੱਥੇ ਉਹੀ ਹੁੰਦਾ ਹੈ ਜੋ ਉਹ ਚਾਹੁੰਦਾ ਹੈ, ਭਾਵੇਂ ਪੈਸੇ ਦੀ ਗੱਲ ਹੋਵੇ ਜਾਂ ਕਿਸੇ ਥਾਂ ਸੱਦੇ ਤੇ ਜਾਣਾ ਹੋਵੇ। ਮੈਂ ਫੇਰ ਆਪਣੇ ਕੰਮ ਵਿੱਚ ਰੁੱਝ ਗਈ, ਜਦੋਂ ਕਿ ਹੁਣ ਉਹ ਸਾਰੇ ਖੁਸਰਿਆਂ ਨੇ ਸਾਰੇ ਦੁੱਖ ਭੁਲਾ ਕੇ ਆਪਣੇ ਹੰਝੂਆਂ ਨੂੰ ਰੋਕ ਕੇ ਉਸ ਬੱਚੇ ਦੇ ਆਲੇ-ਦੁਆਲੇ ਨੱਚਣਾ ਅਤੇ ਗਾਉਣਾ ਸ਼ੁਰੂ ਕਰ ਦਿੱਤਾ। ਉਹ ਉਸ ਦੇ ਘਰ ਆਉਣ ਦਾ ਜਸ਼ਨ ਮਨਾ ਰਹੇ ਸਨ। ਜਦੋਂ ਤੱਕ ਮੈਂ ਉੱਥੇ ਕੰਮ ਕਰਦੀ ਰਹੀ, ਉਦੋਂ ਤੱਕ ਰੌਲਾ ਪੈਂਦਾ ਰਿਹਾ। ਇਹ ਫਿਰ ਸ਼ਾਮ ਨੂੰ ਮੈਂ ਸਮੇਂ ਸਿਰ ਆਪਣੇ ਘਰ ਜਾਣ ਲੱਗੀ, ਜਦੋਂ ਗੁਰੂ ਮਾਂ ਨੇ ਮੈਨੂੰ ਆਪਣੇ ਕੋਲ ਬੁਲਾਇਆ। ਮੈਨੂੰ ਡਰ ਸੀ ਕਿ ਸ਼ਾਇਦ ਮੈਂ ਕੋਈ ਗਲਤੀ ਕਰ ਦਿੱਤੀ ਹੈ, ਜਿਸ ਕਰਕੇ ਗੁਰੂ ਜੀ ਮੈਨੂੰ ਝਿੜਕ ਸਕਦੇ ਹਨ, ਪਰ ਫਿਰ ਕਾਫੀ ਸੋਚਣ ਤੋਂ ਬਾਅਦ ਵੀ ਮੈਨੂੰ ਆਪਣੀ ਕੋਈ ਗਲਤੀ ਯਾਦ ਨਾ ਆਈ। ਇਸ ਲਈ ਮੈਂ ਕੁਝ ਡਰ ਅਤੇ ਝਿਜਕਦੇ ਹੋਏ ਗੁਰੂ ਜੀ ਦੇ ਕਮਰੇ ਵਿੱਚ ਚਲੀ ਗਈ। ਮੈਂ ਸਿਰ ਝੁਕਾ ਕੇ ਕਿਹਾ, "ਤੁਸੀਂ ਬੁਲਾਇਆ ਗੁਰੂ ਮਾਂ?" ਗੁਰੂ ਮਾਂ ਨੇ ਕਿਹਾ, "ਇਹ ਕੁਝ ਫਲ ਅਤੇ ਭੋਜਨ ਹੈ, ਆਪਣੇ ਨਾਲ ਲੈ ਜਾਇਓ, ਘਰ ਜਾ ਕੇ ਖਾ ਲੈਣਾ।" ਮੈਂ ਖੁਸ਼ੀ ਨਾਲ ਉਸ ਵੱਲ ਵਧੀ ਅਤੇ ਫਿਰ ਝੱਟ ਬੈਗ ਫੜ ਲਿਆ ਅਤੇ ਗੁਰੂ ਮਾਂ ਦਾ ਧੰਨਵਾਦ ਕੀਤਾ, ਜੋ ਮੇਰੇ ਪੁੱਛੇ ਬਿਨਾਂ ਮੇਰੀ ਦੇਖਭਾਲ ਕਰਦੇ ਸਨ ਅਤੇ ਮੈਨੂੰ ਹਰ ਦੂਜੇ ਜਾਂ ਤੀਜੇ ਦਿਨ ਰਾਤ ਦਾ ਖਾਣਾ ਅਤੇ ਕੁਝ ਫਲ ਆਦਿ ਦਿੰਦੇ ਸਨ। ਜਦੋਂ ਮੈਂ ਗੁਰੂ ਮਾਤਾ ਦਾ ਧੰਨਵਾਦ ਕੀਤਾ ਤਾਂ ਉਹਨਾਂ ਨੇ ਮੈਨੂੰ ਭਰਪੂਰ ਅਸ਼ੀਸ਼ ਦਿੱਤੀ ਅਤੇ ਮੈਂ ਉੱਥੋਂ ਘਰ ਵਾਪਸ ਆ ਗਈ। ਘਰ ਆ ਕੇ ਮੈਨੂੰ ਖਾਣਾ ਬਣਾਉਣਾ ਨਹੀਂ ਪਿਆ, ਜਿਸ ਲਈ ਮੈਂ ਇੱਕ ਵਾਰ ਫਿਰ ਮਨ ਵਿੱਚ ਗੁਰੂ ਜੀ ਦਾ ਸ਼ੁਕਰਾਨਾ ਕੀਤਾ। ਮੈਂ ਆਪਣੀ ਛੋਟੀ ਭੈਣ ਅਤੇ ਭਰਾ ਨੂੰ ਭੋਜਨ ਦਿੱਤਾ ਅਤੇ ਫਿਰ ਸੌਣ ਲਈ ਲੇਟ ਗਈ। ਥਕਾਵਟ ਕਾਰਨ ਮੇਰਾ ਬੁਰਾ ਹਾਲ ਸੀ। ਅਗਲੇ ਦਿਨ ਮੈਂ ਆਪਣੇ ਨਿਤਨੇਮ ਅਨੁਸਾਰ ਸਵੇਰੇ ਸਵੇਰੇ ਗੁਰੂ ਜੀ ਦੇ ਘਰ ਪਹੁੰਚ ਗਈ। ਮੈਂ ਸਵੇਰ ਤੋਂ ਸ਼ਾਮ ਤੱਕ ਉੱਥੇ ਹੀ ਰਹਿੰਦੀ ਸੀ। ਦਿਨ ਵਿੱਚ 3 ਵਾਰ ਖਾਣਾ ਬਣਾਉਣਾ, ਕੱਪੜੇ ਧੋਣੇ, ਸਾਫ਼ ਸਫਾਈ, ਭਾਂਡੇ ਧੋਣੇ, ਇਹ ਸਾਰੇ ਕੰਮ ਮੇਰੀ ਜ਼ਿੰਮੇਵਾਰੀ ਸਨ। ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਗੁਰੂ ਜੀ ਨੂੰ ਵਿਆਹ ਤੇ ਜਾਣ ਦਾ ਬੁਲਾਵਾ ਆਇਆ, ਜਿਸ ਤੇ ਉਹ ਹੋਰ ਖੁਸਰਿਆਂ ਨਾਲ ਇੱਕ ਵਿਆਹ 'ਚ ਸ਼ਾਮਲ ਹੋਣ ਲਈ ਗਏ ਸੀ ਅਤੇ ਹੁਣ ਘਰ 'ਚ ਸਿਰਫ ਮੈਂ ਅਤੇ ਇੱਕ ਖੁਸਰਾ ਮੌਜੂਦ ਸੀ, ਜਿਸ ਨੂੰ ਮਹਿਕ ਦੇ ਦੇਖਭਾਲ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਮਹਿਕ ਉਸ ਦੇ ਨਾਲ ਕਮਰੇ ਵਿੱਚ ਬੰਦ ਸੀ, ਜਦੋਂ ਕਿ ਮੈਂ ਉਸ ਵੇਲੇ ਦੂਜੀ ਵਾਰ ਗੁਰੂ ਮਾਂ ਦੇ ਕਮਰੇ ਦੀ ਸਫਾਈ ਕਰ ਰਹੀ ਸੀ। ਪੂਰੇ ਦਿਨ ਦੀ ਥਕਾਵਟ ਕਾਰਨ ਮੇਰਾ ਬਹੁਤ ਬੁਰਾ ਹਾਲ ਹੋ ਰਿਹਾ ਸੀ। ਮੇਰਾ ਮਨ ਕਰ ਰਿਹਾ ਸੀ ਜਿਵੇਂ ਮੈਂ ਸੌਂ ਜਾਵਾਂ। ਮੈਂ ਗੁਰੂ ਜੀ ਦੇ ਕਮਰੇ ਦੀ ਸਫਾਈ ਕਰਕੇ ਬਾਹਰ ਆ ਗਈ। ਬਰਾਂਡਾ ਸਾਫ਼ ਕਰਕੇ ਮੈਂ ਸਾਹਮਣੇ ਵਾਲੇ ਕਮਰੇ ਵਿੱਚ ਆ ਗਈ। ਸਾਹਮਣੇ ਖੁਸਰਿਆਂ ਲਈ ਇੱਕ ਬਿਸਤਰਾ ਲੱਗਿਆ ਹੋਇਆ ਸੀ। ਮੈਂ ਉਸ ਕਮਰੇ ਵਿੱਚੋਂ ਖਿਲਰਿਆ ਸਾਰਾ ਸਮਾਨ ਚੁੱਕ ਕੇ ਸਫਾਈ ਕਰਨ ਲੱਗੀ ਤਾਂ ਅਚਾਨਕ ਮੈਨੂੰ ਚੱਕਰ ਆਉਣ ਲੱਗੇ ਅਤੇ ਗਲਤੀ ਨਾਲ ਮੈਂ ਖੁਸਰਿਆਂ ਦੇ ਮੰਜੇ ਤੇ ਬੈਠ ਗਈ। ਮੈਂ ਆਪਣੇ ਆਪ ਤੇ ਕਾਬੂ ਹੀ ਰੱਖ ਰਹੀ ਸੀ ਕਿ ਇੱਕ ਆਦਮੀ ਕਮਰੇ ਵਿੱਚ ਦਾਖਲ ਹੋਇਆ ਅਤੇ ਮੇਰੇ ਵੱਲ ਵਧਿਆ। ਜਦੋਂ ਮੈਂ ਉਸ ਨੂੰ ਆਪਣੇ ਵੱਲ ਵਧਦਾ ਦੇਖਿਆ ਤਾਂ ਮੈਂ ਡਰ ਗਈ ਅਤੇ ਜਲਦੀ ਨਾਲ ਉਸ ਤੋਂ ਦੂਰ ਖੜੀ ਹੋ ਗਈ। ਚਲੋ, ਗੁਰੂ ਜੀ ਨੇ ਤੁਹਾਨੂੰ ਬੁਲਾਇਆ ਹੈ। ਉਹ ਆਦਮੀ ਮੇਰੇ ਨੇੜੇ ਆਇਆ ਅਤੇ ਮੈਨੂੰ ਸਿਰ ਤੋਂ ਪੈਰਾਂ ਤੱਕ ਵੇਖਦੇ ਨੇ ਕਿਹਾ, ਤਾਂ ਮੈਂ ਹੋਰ ਵੀ ਘਬਰਾ ਗਈ ਅਤੇ ਕਿਹਾ ਕਿ ਮੈਂ ਖੁਸਰਾ ਨਹੀਂ ਹਾਂ, ਮੈਂ ਤੁਹਾਡੇ ਨਾਲ ਨਹੀਂ ਜਾਣਾ। ਮੇਰੀ ਗੱਲ ਸੁਣ ਕੇ ਉਸਨੇ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਅਤੇ ਇੱਕ ਪਲ ਲਈ ਚੁੱਪ ਹੋ ਗਿਆ। ਫਿਰ ਉੱਚੀ ਆਵਾਜ਼ ਵਿੱਚ ਬੋਲਿਆ, ਅਸੀਂ ਅਜਿਹੇ ਅਪਰਾਧੀ ਦੇਖੇ ਹਨ ਜੋ ਅਪਰਾਧ ਕਰਨ ਤੋਂ ਬਾਅਦ ਵੀ ਇਹ ਕਹਿੰਦੇ ਹਨ ਕਿ ਉਹਨਾਂ ਨੇ ਕੋਈ ਅਪਰਾਧ ਨਹੀਂ ਕੀਤਾ, ਪਰ ਮੈਂ ਪਹਿਲੀ ਵਾਰ ਇੱਕ ਖੁਸਰਾ ਦੇਖਿਆ ਹੈ ਜੋ ਕਹਿ ਰਿਹਾ ਹੈ ਕਿ ਉਹ ਖੁਸਰਾ ਨਹੀਂ ਹੈ। ਤੁਸੀਂ ਭਾਵੇਂ ਬਹੁਤ ਸੋਹਣੇ ਹੋ, ਪਰ ਹੋ ਤਾਂ ਖੁਸਰੇ ਹੀ ਨਾ। ਤਾਂ ਆਓ, ਨਹੀਂ ਤਾਂ ਮੇਰੇ ਤੋਂ ਮਾੜਾ ਕੋਈ ਨਹੀਂ ਹੋਵੇਗਾ। ਅਤੇ ਹਾਂ, ਉਸ ਬੱਚੇ ਨੂੰ ਵੀ ਆਪਣੇ ਨਾਲ ਲੈ ਆਇਓ, ਉਸ ਨੂੰ ਇਕੱਲਾ ਨਹੀਂ ਛੱਡਣਾ। ਜਦੋਂ ਉਸ ਆਦਮੀ ਨੇ ਇਹ ਕਿਹਾ ਤਾਂ ਮੈਂ ਹੈਰਾਨ ਰਹਿ ਗਈ। ਮੈਂ ਪੁੱਛਿਆ, ਕਿਹੜੇ ਬੱਚੇ ਨੂੰ? ਤਾਂ ਉਸ ਆਦਮੀ ਨੇ ਮੇਰੇ ਵੱਲ ਗੁੱਸੇ ਨਾਲ ਦੇਖਿਆ ਅਤੇ ਕਿਹਾ, ਜਿਸ ਬੱਚੇ ਨੂੰ ਤੁਸੀਂ ਲੋਕ ਪਾਲ ਰਹੇ ਹੋ ਅਤੇ ਜੋ ਕੁਝ ਦਿਨ ਪਹਿਲਾਂ ਹੀ ਤੁਹਾਡੇ ਕੋਲ ਆਇਆ ਸੀ, ਉਸ ਨੂੰ ਲੈ ਕੇ ਚਲੋ ਤੁਸੀਂ ਹੁਣੇ ਹੀ। ਜਦੋਂ ਉਸ ਆਦਮੀ ਨੇ ਇਹ ਕਿਹਾ ਤਾਂ ਮੈਨੂੰ ਮਹਿਕ ਯਾਦ ਆ ਗਈ। ਯਕੀਨਨ ਉਹ ਇਸ ਬਾਰੇ ਗੱਲ ਕਰ ਰਿਹਾ ਸੀ। ਫਿਰ ਮੇਰੇ ਕਹਿਣ ਦੇ ਬਾਅਦ ਵੀ ਉਹ ਨਹੀਂ ਮੰਨਿਆ ਕਿ ਮੈਂ ਖੁਸਰਾ ਨਹੀਂ ਹਾਂ ਅਤੇ ਸ਼ਾਇਦ ਉਹ ਮੇਰੇ ਨਾਲ ਦੁਰਵਿਵਹਾਰ ਕਰਨ ਨਾ ਲੱਗ ਜਾਵੇ। ਇਹ ਸੋਚ ਕੇ ਮੈਂ ਉਸ ਦੇ ਨਾਲ ਜਾਣਾ ਅਤੇ ਮਹਿਕ ਨੂੰ ਨਾਲ ਲੈ ਜਾਣਾ ਹੀ ਚੰਗਾ ਸਮਝਿਆ, ਜਿਸ ਨੂੰ ਗੁਰੂ ਜੀ ਨੇ ਆਪਣੇ ਕੋਲ ਬੁਲਾਇਆ ਹੈ। ਮੈਂ ਉਸ ਆਦਮੀ ਨਾਲ ਦੂਜੇ ਕਮਰੇ ਵਿੱਚ ਚਲੀ ਗਈ, ਪਰ ਮਹਿਕ ਉੱਥੇ ਨਹੀਂ ਸੀ ਅਤੇ ਨਾ ਹੀ ਉਹ ਖੁਸਰਾ ਸੀ ਜਿਸ ਨੂੰ ਮਹਿਕ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਉਸ ਨੂੰ ਉੱਥੇ ਨਾ ਦੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਈ, ਜਦੋਂ ਕਿ ਉਹ ਆਦਮੀ ਗੁੱਸੇ ਨਾਲ ਭੜਕ ਰਿਹਾ ਸੀ। ਉਹ ਮੈਨੂੰ ਗੁਰੂ ਮਾਂ ਕੋਲ ਲੈ ਗਿਆ। ਇਹ ਇੱਕ ਵਿਆਹ ਵਾਲਾ ਘਰ ਸੀ ਜਿੱਥੇ ਹੋਰ ਖੁਸਰੇ ਨੱਚ ਰਹੇ ਸਨ ਅਤੇ ਪੈਸੇ ਇਕੱਠੇ ਕਰ ਰਹੇ ਸਨ, ਪਰ ਗੁਰੂ ਮਾਂ ਇੱਕ ਪਾਸੇ ਬੈਠ ਕੇ ਹੁੱਕਾ ਪੀ ਰਹੀ ਸੀ। ਉਹ ਆਦਮੀ ਮੈਨੂੰ ਗੁਰੂ ਮਾਂ ਵੱਲ ਲੈ ਗਿਆ, ਜਿਸ ਤੇ ਗੁਰੂ ਜੀ ਨੇ ਮੇਰੇ ਵੱਲ ਦੇਖਿਆ ਅਤੇ ਪੂਰੀ ਤਰ੍ਹਾਂ ਹੈਰਾਨ ਰਹਿ ਗਏ। ਤੁਸੀਂ ਇੱਥੇ ਕਿਉਂ ਆਏ ਹੋ? ਮੈਂ ਬੀਨਾ ਨੂੰ ਬੁਲਾਇਆ ਸੀ। ਗੁਰੂ ਜੀ ਨੇ ਉਸ ਖੁਸਰੇ ਦਾ ਨਾਮ ਲਿਆ ਜਿਸ ਨੂੰ ਮਹਿਕ ਦੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਗੁਰੂ ਮਾਂ ਦਾ ਸਵਾਲ ਸੁਣ ਕੇ ਮੇਰੇ ਕੋਲ ਖੜਾ ਆਦਮੀ ਘਬਰਾ ਗਿਆ, ਜਿਸ ਤੇ ਮੈਂ ਵੀ ਉਸ ਵੱਲ ਭਿੱਜੀਆਂ ਨਜ਼ਰਾਂ ਨਾਲ ਦੇਖਿਆ।
ਅਤੇ ਫਿਰ ਕਿਹਾ, ਗੁਰੂ ਮਾਂ, ਮੈਂ ਇਸ ਆਦਮੀ ਨੂੰ ਕਿਹਾ ਸੀ ਕਿ ਮੈਂ ਖੁਸਰਾ ਨਹੀਂ ਹਾਂ, ਪਰ ਇਹ ਆਦਮੀ ਨਹੀਂ ਮੰਨਿਆ ਅਤੇ ਮੈਨੂੰ ਇੱਥੇ ਆਉਣ ਲਈ ਮਜਬੂਰ ਕਰ ਦਿੱਤਾ। ਪਰ ਬੀਨਾ ਘਰ ਨਹੀਂ ਸੀ ਅਤੇ ਜਦੋਂ ਮੈਂ ਦੱਸਿਆ ਕਿ ਉੱਥੇ ਮਹਿਕ ਵੀ ਨਹੀਂ ਸੀ ਤਾਂ ਗੁਰੂ ਜੀ ਗੁੱਸੇ ਨਾਲ ਖੜ੍ਹੇ ਹੋ ਗਏ। ਤੁਹਾਡਾ ਕੀ ਮਤਲਬ ਹੈ ਕਿ ਉੱਥੇ ਨਹੀਂ ਸੀ? ਮੈਂ ਉਸ ਨੂੰ ਘਰ ਰਹਿਣ ਲਈ ਸਖਤੀ ਨਾਲ ਕਿਹਾ ਸੀ ਅਤੇ ਉਹ ਕਦੇ ਵੀ ਬਿਨਾਂ ਦੱਸੇ ਘਰੋਂ ਨਹੀਂ ਨਿਕਲਦੀ ਸੀ ਅਤੇ ਨਾ ਹੀ ਉਸ ਨੂੰ ਬਿਨਾਂ ਪੁੱਛੇ ਘਰੋਂ ਬਾਹਰ ਜਾਣ ਦਿੱਤਾ ਜਾਂਦਾ ਸੀ। ਫਿਰ ਉਹ ਕਿੱਥੇ ਗਈ ਅਤੇ ਕਿਉਂ ਗਈ? ਗੁਰੂ ਮਾਂ ਬਹੁਤ ਗੁੱਸੇ ਵਿੱਚ ਸੀ। ਉਸ ਦਾ ਗੁੱਸਾ ਦੇਖ ਕੇ ਮੈਂ ਡਰ ਕੇ ਪਿੱਛੇ ਹਟ ਗਈ। ਮੈਨੂੰ ਨਹੀਂ ਪਤਾ ਗੁਰੂ ਮਾਂ, ਮੈਂ ਸਫਾਈ ਕਰ ਰਹੀ ਸੀ। ਇਹ ਆਦਮੀ ਮੈਨੂੰ ਇੱਥੇ ਲੈ ਆਇਆ। ਮੈਂ ਇੱਕ ਵਾਰ ਫਿਰ ਆਪਣੇ ਨਾਲ ਖੜ੍ਹੇ ਆਦਮੀ ਵੱਲ ਇਸ਼ਾਰਾ ਕੀਤਾ ਅਤੇ ਗੁਰੂ ਮਾਂ ਉਸ ਆਦਮੀ ਵੱਲ ਮੁੜੀ ਅਤੇ ਗੁਰੂ ਜੀ ਨੇ ਗੁੱਸੇ ਵਿੱਚ ਆ ਕੇ ਉਸ ਨੂੰ ਕਿਹਾ, ਮੈਂ ਬੀਨਾ ਕੋਲ ਭੇਜਿਆ ਸੀ ਜਿਸ ਕੋਲ ਮਹਿਕ ਸੀ ਅਤੇ ਤੁਸੀਂ ਇਸ ਨੂੰ ਲੈ ਆਏ। ਇਹ ਤੁਹਾਨੂੰ ਖੁਸਰਾ ਲੱਗਦੀ ਹੈ? ਇਹ ਸਾਡੇ ਘਰ ਦੀ ਨੌਕਰਾਣੀ ਹੈ ਜਿਸ ਨੂੰ ਤੁਸੀਂ ਬਿਨਾਂ ਕਿਸੇ ਕਾਰਨ ਲੈ ਆਏ ਹੋ ਅਤੇ ਕੌਣ ਜਾਣਦਾ ਹੈ ਉਹ ਕਿੱਥੇ ਗਈ ਹੈ ਮਹਿਕ ਨੂੰ ਲੈ ਕੇ। ਸਾਰਿਆਂ ਨੂੰ ਬੁਲਾਓ, ਅਸੀਂ ਹੁਣੇ ਵਾਪਸ ਜਾਣਾ ਹੈ, ਗੁਰੂ ਜੀ ਨੇ ਗੁੱਸੇ ਵਿੱਚ ਕਿਹਾ। ਮੈਂ ਵੀ ਬਹੁਤ ਡਰ ਗਈ ਸੀ। ਮੈਂ ਗੁਰੂ ਮਾਂ ਨੂੰ ਇੰਨਾ ਗੁੱਸੇ ਵਿੱਚ ਪਹਿਲਾਂ ਕਦੇ ਨਹੀਂ ਦੇਖਿਆ ਸੀ। ਗੁਰੂ ਜੀ ਦਾ ਗੁੱਸਾ ਦੇਖ ਕੇ ਉਹ ਆਦਮੀ ਵੀ ਘਬਰਾ ਗਿਆ ਅਤੇ ਸਿਰ ਹਿਲਾ ਕੇ ਬਾਕੀ ਸਾਰੇ ਖੁਸਰਿਆਂ ਨੂੰ ਬੁਲਾਉਣ ਲੱਗਾ। ਵੈਸੇ ਵੀ ਮਹਿਫਲ ਹੁਣ ਖਤਮ ਹੋਣ ਵਾਲੀ ਸੀ। ਸਾਰੇ ਹੈਰਾਨ ਅਤੇ ਪਰੇਸ਼ਾਨ ਹੋ ਕੇ ਇਕੱਠੇ ਹੋਣ ਲੱਗੇ ਅਤੇ ਗੁਰੂ ਜੀ ਨੂੰ ਪੁੱਛਣ ਲੱਗੇ ਕਿ ਕੀ ਹੋ ਗਿਆ ਹੈ, ਤੁਸੀਂ ਜਲਦੀ ਵਾਪਸ ਜਾਣ ਲਈ ਕਿਉਂ ਕਹਿ ਰਹੇ ਹੋ? ਜਿਸ ਤੇ ਗੁਰੂ ਮਾਂ ਨੇ ਉਹਨਾਂ ਨੂੰ ਸਾਰੀ ਗੱਲ ਦੱਸੀ ਕਿ ਬੀਨਾ ਘਰ ਨਹੀਂ ਹੈ ਅਤੇ ਮਹਿਕ ਨੂੰ ਵੀ ਆਪਣੇ ਨਾਲ ਲੈ ਗਈ, ਪਰ ਹੋ ਸਕਦਾ ਹੈ ਕਿ ਉਹ ਮਹਿਕ ਨੂੰ ਕਿਤੇ ਬਾਹਰ ਘੁਮਾਉਣ ਲਈ ਲੈ ਗਈ ਹੋਵੇ ਅਤੇ ਹੁਣ ਤੱਕ ਘਰ ਵਾਪਸ ਆ ਗਈ ਹੋਵੇ, ਪਰ ਫਿਰ ਵੀ ਅਸੀਂ ਜਲਦੀ ਤੋਂ ਜਲਦੀ ਘਰ ਜਾਣਾ ਹੈ ਕਿ ਉਹ ਘਰ ਹੈ ਜਾਂ ਨਹੀਂ। ਗੁਰੂ ਜੀ ਦੀ ਗੱਲ ਸੁਣ ਕੇ ਸਾਰਿਆਂ ਨੇ ਸਿਰ ਹਿਲਾ ਦਿੱਤਾ ਅਤੇ ਫਿਰ ਅਸੀਂ ਸਾਰੇ ਘਰ ਵੱਲ ਨੂੰ ਤੁਰ ਪਏ। ਮੈਂ ਉਸ ਦੇ ਨਾਲ ਸੀ ਕਿਉਂਕਿ ਮੈਂ ਇਹ ਜਾਣਨ ਲਈ ਉਤਸੁਕ ਸੀ ਕਿ ਕੀ ਹੁੰਦਾ ਹੈ, ਕਿ ਬੀਨਾ ਸੱਚਮੁੱਚ ਮਹਿਕ ਨੂੰ ਲੈ ਕੇ ਗਾਇਬ ਹੋ ਗਈ ਸੀ ਜਾਂ ਹੋ ਸਕਦਾ ਹੈ ਕਿ ਉਹ ਘਰ ਵਾਪਸ ਆ ਗਈ ਹੋਵੇ। ਮੈਨੂੰ ਆਪਣੇ ਪਰਿਵਾਰ ਦੀ ਕੋਈ ਚਿੰਤਾ ਨਹੀਂ ਸੀ ਕਿਉਂਕਿ ਮੈਨੂੰ ਪਤਾ ਸੀ ਕਿ ਖਾਣਾ ਮੇਰੀ ਮਾਂ ਨੇ ਤਿਆਰ ਕਰ ਲਿਆ ਹੋਵੇਗਾ, ਕਿਉਂਕਿ ਮੈਂ ਸਵੇਰੇ ਹੀ ਘਰ ਵਿੱਚ ਲੋਹੜੀ ਦਾ ਰਾਸ਼ਨ ਰੱਖ ਕੇ ਆਈ ਸੀ। ਕੁਝ ਸਮੇਂ ਬਾਅਦ ਅਸੀਂ ਕਾਰ ਵਿੱਚ ਬੈਠ ਕੇ ਘਰ ਲਈ ਰਵਾਨਾ ਹੋ ਗਏ, ਪਰ ਜਦੋਂ ਅਸੀਂ ਘਰ ਪਹੁੰਚੇ ਤਾਂ ਉਹ ਅਜੇ ਤੱਕ ਵਾਪਸ ਨਹੀਂ ਆਈ ਸੀ। ਗੁਰੂ ਜੀ ਦੇ ਨਾਲ-ਨਾਲ ਬਾਕੀ ਸਾਰਿਆਂ ਦੀਆਂ ਮੁਸੀਬਤਾਂ ਵੀ ਵੱਧ ਗਈਆਂ ਸਨ ਕਿ ਉਹ ਕਿੱਥੇ ਗਈ। ਅਜੇ ਅੱਜ ਤੱਕ ਕਦੇ ਨਹੀਂ ਹੋਇਆ ਸੀ ਕਿ ਕੋਈ ਖੁਸਰਾ ਕਿਵੇਂ ਕਿਸੇ ਨਵੇਂ ਬੱਚੇ ਨੂੰ ਲੈ ਕੇ ਇੱਥੋਂ ਭੱਜ ਜਾਵੇ ਅਤੇ ਵੈਸੇ ਵੀ ਬੀਨਾ ਇੱਕ ਬਹੁਤ ਹੀ ਭਰੋਸੇਮੰਦ ਖੁਸਰਾ ਸੀ ਜਿਸ ਉੱਤੇ ਗੁਰੂ ਮਾਤਾ ਅੰਨ੍ਹੇਵਾਹ ਭਰੋਸਾ ਕਰ ਸਕਦੇ ਸਨ, ਕਿਉਂਕਿ ਬੀਨਾ ਬਚਪਨ ਤੋਂ ਹੀ ਇੱਥੇ ਰਹਿ ਰਹੀ ਸੀ। ਇਸੇ ਕਰਕੇ ਗੁਰੂ ਮਾਂ ਨੇ ਬੀਨਾ ਨੂੰ ਮਹਿਕ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਸੀ। ਇਸ ਤੋਂ ਪਹਿਲਾਂ ਇੱਥੋਂ ਦੀ ਗੁਰੂ ਮਾਂ ਕੋਈ ਹੋਰ ਹੁੰਦੀ ਸੀ। ਉਸ ਦੀ ਮੌਤ ਤੋਂ ਬਾਅਦ ਇਹ ਨਵੀਂ ਗੁਰੂ ਮਾਂ ਨੇ ਇੱਥੋਂ ਦਾ ਪ੍ਰਬੰਧ ਸੰਭਾਲਿਆ ਸੀ।
ਜਦੋਂ ਬੀਨਾ ਇੱਥੇ ਆਈ ਤਾਂ ਗੁਰੂ ਮਾਂ ਦੀ ਉਮਰ 22 ਸਾਲ ਦੀ ਸੀ, ਜਦੋਂ ਕਿ ਬੀਨਾ ਦੀ ਉਮਰ ਉਸ ਸਮੇਂ ਸਿਰਫ 7 ਸਾਲ ਸੀ। ਇਸ ਲਈ ਗੁਰੂ ਮਾਂ ਨੂੰ ਬੀਨਾ ਤੇ ਬਹੁਤ ਵਿਸ਼ਵਾਸ ਸੀ, ਕਿਉਂਕਿ ਉਹ ਕਈ ਸਾਲਾਂ ਤੋਂ ਗੁਰੂ ਮਾਂ ਦੇ ਨਾਲ ਸੀ। ਗੁਰੂ ਜੀ ਨੇ ਬੀਨਾ ਦੀ ਭਾਲ ਲਈ ਆਪਣੇ ਦੋ ਖਾਸ ਬੰਦਿਆਂ ਨੂੰ ਉਸ ਦੀ ਤਲਾਸ਼ ਲਈ ਲਾ ਦਿੱਤਾ ਸੀ ਅਤੇ ਉਸ ਦੀ ਫੋਟੋ ਵੀ ਦੇ ਦਿੱਤੀ ਸੀ, ਤਾਂ ਜੋ ਉਸ ਨੂੰ ਲੱਭਣਾ ਆਸਾਨ ਹੋ ਜਾਵੇ। ਅਤੇ ਉਹ ਦੋਵੇਂ ਵਿਅਕਤੀ ਉਸ ਦੇ ਆਪਣੇ ਪਹਿਰੇਦਾਰ ਸਨ, ਜੋ ਉਸੇ ਨੌਕਰ ਕੁਆਟਰ ਵਿੱਚ ਰਹਿੰਦੇ ਸਨ। ਰਾਤ ਦਾ ਸਮਾਂ ਸੀ, ਇਸ ਲਈ ਉਹ ਲੋਕ ਆਪ ਕਿਧਰੇ ਨਹੀਂ ਜਾ ਰਹੇ ਸਨ, ਪਰ ਪਹਿਰੇਦਾਰਾਂ ਨਾਲ ਉਹਨਾਂ ਦੀ ਭਾਲ ਕਰ ਰਹੇ ਸਨ। ਹਰ ਕੋਈ ਬਹੁਤ ਪਰੇਸ਼ਾਨ ਸੀ ਅਤੇ ਰੱਬ ਅੱਗੇ ਅਰਦਾਸ ਕਰ ਰਹੇ ਸੀ ਕਿ ਬੀਨਾ ਮਿਲ ਜਾਵੇ। ਮੈਂ ਸਾਰਿਆਂ ਨੂੰ ਰਾਤ ਭਰ ਕਦੇ ਪਾਣੀ ਅਤੇ ਕਦੇ ਚਾਹ ਦਿੰਦੀ ਰਹੀ। ਸਮੱਸਿਆ ਕਾਰਨ ਸਾਰੀ ਰਾਤ ਕੋਈ ਵੀ ਸੌਂ ਨਾ ਸਕਿਆ। ਸਵੇਰ ਦੀ ਰੌਸ਼ਨੀ ਹਰ ਪਾਸੇ ਫੈਲਣ ਲੱਗੀ। ਗਾਰਡਾਂ ਨੇ ਵੀ ਬੀਨਾ ਦੀ ਸਾਰੀ ਰਾਤ ਭਾਲ ਕੀਤੀ ਅਤੇ ਉਹ ਨਹੀਂ ਮਿਲੀ, ਜਿਸ ਤੇ ਅਗਲੇ ਦਿਨ ਗੁਰੂ ਜੀ ਨੇ ਥਾਣੇ ਜਾ ਕੇ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ। ਇਸ ਤੋਂ ਬਾਅਦ ਪੁਲਿਸ ਨੇ ਬੀਨਾ ਦੀ ਭਾਲ ਸ਼ੁਰੂ ਕਰ ਦਿੱਤੀ। ਸਵੇਰ ਦਾ ਨਾਸ਼ਤਾ ਤਿਆਰ ਕਰਕੇ ਸਾਰਿਆਂ ਨੂੰ ਪਰੋਸਿਆ ਅਤੇ ਫਿਰ ਗੁਰੂ ਜੀ ਦੇ ਨਾਲ-ਨਾਲ ਮੈਂ ਵੀ ਬੀਨਾ ਦੀ ਭਾਲ ਕਰਨ ਚਲੀ ਗਈ। ਮੈਨੂੰ ਇੱਥੇ ਕੰਮ ਕਰਦੇ ਹੋਏ ਲਗਭਗ 3 ਸਾਲ ਹੋ ਗਏ ਸਨ। ਮੈਂ ਇਹਨਾਂ ਲੋਕਾਂ ਨਾਲ ਕੁਝ ਮਨੁੱਖੀ ਸੰਬੰਧ ਵੀ ਬਣਾ ਲਏ ਸਨ। ਮੈਨੂੰ ਵੀ ਇਹਨਾਂ ਲੋਕਾਂ ਦੇ ਦੁੱਖਾਂ ਦਾ ਦਰਦ ਮਹਿਸੂਸ ਹੋਇਆ। ਮੈਨੂੰ ਇਹਨਾਂ ਲੋਕਾਂ ਦੀ ਖੁਸ਼ੀ ਵਿੱਚ ਖੁਸ਼ੀ ਮਹਿਸੂਸ ਹੁੰਦੀ ਅਤੇ ਮੈਂ ਇੱਥੇ ਸਾਰੇ ਖੁਸਰਿਆਂ ਨਾਲ ਚੰਗੀ ਦੋਸਤੀ ਕਰ ਲਈ ਸੀ। ਇਸੇ ਕਰਕੇ ਮੈਂ ਵੀ ਬੀਨਾ ਬਾਰੇ ਬਹੁਤ ਚਿੰਤਤ ਮਹਿਸੂਸ ਕਰ ਰਹੀ ਸੀ। ਇੱਥੇ ਕੰਮ ਕਰਨ ਤੋਂ ਪਹਿਲਾਂ ਮੈਂ ਬਹੁਤ ਗਰੀਬ ਸੀ, ਕਿਉਂਕਿ ਮੈਂ ਬਹੁਤ ਗਰੀਬ ਪਰਿਵਾਰ ਨਾਲ ਸੰਬੰਧਿਤ ਸੀ। ਮੈਂ ਸਿਰਫ 17 ਸਾਲਾਂ ਦੀ ਸੀ ਜਦੋਂ ਮੇਰੇ ਪਿਤਾ ਜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮੇਰੇ ਭੈਣ ਭਰਾ ਛੋਟੇ ਸਨ ਅਤੇ ਕੰਮ ਨਹੀਂ ਕਰ ਸਕਦੇ ਸਨ। ਫਿਰ ਪਿਤਾ ਜੀ ਦੀ ਮੌਤ ਤੋਂ ਬਾਅਦ ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਕੁਝ ਪੈਸੇ ਘਰ ਆਉਣ ਲੱਗੇ, ਜਿਸ ਕਾਰਨ ਸਾਡਾ ਗੁਜ਼ਾਰਾ ਆਸਾਨ ਹੋਣ ਲੱਗਾ। ਮੇਰੇ ਪਿਤਾ ਇੱਕ ਮਜ਼ਦੂਰ ਸਨ ਜੋ ਦਿਹਾੜੀ ਮਜ਼ਦੂਰੀ ਕਰਕੇ ਪੈਸੇ ਕਮਾਉਂਦੇ ਸਨ। ਕੋਈ ਸਰਕਾਰੀ ਕੰਮ ਤਾਂ ਨਹੀਂ ਸੀ ਜਿਸ ਨਾਲ ਸਾਨੂੰ ਪੈਨਸ਼ਨ ਮਿਲਦੀ ਤਾਂ ਜੋ ਅਸੀਂ ਆਸਾਨੀ ਨਾਲ ਗੁਜ਼ਾਰਾ ਕਰ ਸਕਦੇ। ਇਸ ਲਈ ਮੈਨੂੰ ਹੁਣ ਕੰਮ ਕਰਨਾ ਪੈਂਦਾ ਸੀ। ਮੇਰੇ ਮਾਤਾ ਜੀ ਵੀ ਘਰ ਵਿੱਚ ਕੱਪੜੇ ਸਿਲਾਈ ਦਾ ਕੰਮ ਕਰਦੇ ਸਨ। ਜਦੋਂ ਪਿਤਾ ਜੀ ਦੀ ਮੌਤ ਹੋਈ ਤਾਂ ਮੈਂ ਇੰਟਰਮੀਡੀਏਟ ਪਾਸ ਕਰ ਲਿਆ ਸੀ, ਪਰ ਪਿਤਾ ਜੀ ਦੀ ਮੌਤ ਤੋਂ ਬਾਅਦ ਮੇਰੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਅੱਗੇ ਪੜ੍ਹ ਸਕਾਂ। ਇੱਥੋਂ ਤੱਕ ਕਿ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੇ ਸਮੇਂ ਵੀ ਮੈਨੂੰ ਨਮੋਸ਼ੀ ਝੱਲਣੀ ਪਈ। ਕਈ ਵਾਰ ਮੈਨੂੰ ਮੇਰੀ ਤਨਖਾਹ ਸਮੇਂ ਤੇ ਨਾ ਮਿਲਦੀ। ਕਈ ਵਾਰ ਮੇਰੇ ਤੋਂ ਗਲਤੀ ਨਾਲ ਕੁਝ ਟੁੱਟ ਜਾਂਦਾ ਅਤੇ ਮੇਰੀ ਤਨਖਾਹ ਵਿੱਚੋਂ ਪੈਸੇ ਕੱਟ ਲਏ ਜਾਂਦੇ ਅਤੇ ਕਈ ਵਾਰ ਬੱਚੇ ਮੇਰੇ ਨਾਲ ਮਾੜਾ ਵਿਵਹਾਰ ਕਰਦੇ ਸਨ ਅਤੇ ਇਸ ਕਾਰਨ ਇੱਕ ਦਿਨ ਮੈਂ ਇੱਕ ਬੱਚੇ ਨੂੰ ਬੁਰੀ ਤਰ੍ਹਾਂ ਝਿੜਕਿਆ ਜੋ ਮੇਰੇ ਨਾਲ ਦੁਰਵਿਵਹਾਰ ਕਰ ਰਿਹਾ ਸੀ, ਜਿਸ ਤੇ ਮਾਲਕਣ ਨੇ ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਉਹਨਾਂ ਲਈ ਇਹ ਠੀਕ ਨਹੀਂ ਸੀ ਕਿ ਉਹਨਾਂ ਦੇ ਬੱਚੇ ਨੂੰ ਨੌਕਰਾਣੀ ਨੇ ਡਾਂਟਿਆ। ਉਸ ਦਿਨ ਮੈਂ ਉਸ ਘਰੋਂ ਬਾਹਰ ਆ ਕੇ ਸੜਕ ਤੇ ਬੈਠੀ ਆਪਣੀ ਤਕਲੀਫ ਕਾਰਨ ਭੁੱਬਾਂ ਮਾਰ ਕੇ ਰੋ ਰਹੀ ਸੀ। ਮਾਲਕ ਨੇ ਮੈਨੂੰ ਮੇਰੀ ਪੁਰਾਣੀ ਤਨਖਾਹ ਵੀ ਨਹੀਂ ਦਿੱਤੀ ਸੀ। ਮੈਨੂੰ ਨੌਕਰੀ ਤੋਂ ਖਾਲੀ ਹੱਥ ਕੱਢ ਦਿੱਤਾ ਗਿਆ ਅਤੇ ਮੈਂ ਰੋ ਰਹੀ ਸੀ ਕਿ ਹੁਣ ਮੇਰੇ ਘਰ ਦਾ ਖਰਚਾ ਕਿਵੇਂ ਚੱਲੇਗਾ। ਮੇਰੇ ਕੋਲ 1 ਰੁਪਿਆ ਵੀ ਨਹੀਂ ਸੀ ਅਤੇ ਸਮੱਸਿਆ ਇਹ ਸੀ ਕਿ ਮੈਂ ਅੱਜ ਘਰ ਵਿੱਚ ਪਕਾਉਣ ਲਈ ਸਬਜ਼ੀ ਕਿੱਥੋਂ ਲਿਆਵਾਂਗੀ।
ਅਜੇ ਕੁਝ ਸਮਾਂ ਹੀ ਲੰਘਿਆ ਸੀ ਜਦੋਂ ਕੁਝ ਖੁਸਰੇ ਮੇਰੇ ਕੋਲ ਆ ਕੇ ਖੜ੍ਹੇ ਹੋ ਗਏ, ਜਿਸ ਤੇ ਮੈਂ ਘਬਰਾ ਕੇ ਖੜ੍ਹੀ ਹੋ ਗਈ। ਪਰ ਗੁਰੂ ਮਾਤਾ ਮੇਰੇ ਸਾਹਮਣੇ ਖੜ੍ਹੇ ਸਨ, ਜਿਨ੍ਹਾਂ ਨੇ ਮੈਨੂੰ ਰੋਣ ਦਾ ਕਾਰਨ ਪੁੱਛਿਆ ਤਾਂ ਮੈਂ ਰੋਂਦੇ ਹੋਏ ਉਹਨਾਂ ਨੂੰ ਸਾਰੀ ਗੱਲ ਦੱਸੀ, ਜਿਸ ਤੇ ਗੁਰੂ ਜੀ ਨੇ ਆਪਣੀ ਜੇਬ ਚੋਂ ਕੁਝ ਪੈਸੇ ਕੱਢ ਕੇ ਮੈਨੂੰ ਦਿੱਤੇ। ਮੈਂ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਗੁਰੂ ਜੀ ਨੇ ਮੈਨੂੰ ਬਹੁਤ ਪਿਆਰ ਨਾਲ ਸਮਝਾਇਆ ਅਤੇ ਮੈਨੂੰ ਥੋੜ੍ਹਾ ਜਿਹਾ ਝਿੜਕਣ ਤੋਂ ਬਾਅਦ ਜ਼ਬਰਦਸਤੀ ਪੈਸੇ ਮੇਰੇ ਹਵਾਲੇ ਕਰ ਦਿੱਤੇ ਅਤੇ ਫਿਰ ਮੈਨੂੰ ਇੱਕ ਪਰਚੀ ਵੀ ਦੇ ਦਿੱਤੀ, ਜਿਸ ਤੇ ਇੱਕ ਪਤਾ ਲਿਖਿਆ ਹੋਇਆ ਸੀ। ਮੈਂ ਰੋਣਾ ਬੰਦ ਕਰ ਦਿੱਤਾ। ਫਿਰ ਗੁਰੂ ਮਾਤਾ ਨੇ ਕਿਹਾ ਕਿ ਜੇਕਰ ਤੁਹਾਨੂੰ ਕੋਈ ਸਮੱਸਿਆ ਨਹੀਂ ਹੈ ਤਾਂ ਤੁਸੀਂ ਸਾਡੇ ਘਰ ਕੰਮ ਕਰਨ ਲਈ ਆ ਜਾਣਾ, ਸਾਨੂੰ ਘਰ ਦਾ ਸਾਰਾ ਕੰਮ ਸੰਭਾਲਣ ਵਾਲੀ ਨੌਕਰਾਣੀ ਦੀ ਲੋੜ ਹੈ। ਗੁਰੂ ਜੀ ਦੇ ਬਚਨ ਸੁਣ ਕੇ ਮੈਂ ਸ਼ਰਮਿੰਦਾ ਹੋ ਗਈ ਅਤੇ ਕਿਹਾ, ਮੈਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈ, ਮੈਂ ਹਰ ਰੋਜ਼ ਕੰਮ ਤੇ ਆਵਾਂਗੀ। ਜਦੋਂ ਮੈਂ ਇਹ ਕਿਹਾ ਤਾਂ ਗੁਰੂ ਜੀ ਨੇ ਮੇਰੇ ਮੂੰਹ ਤੇ ਹੱਥ ਫੇਰ ਕੇ ਆਪਣੇ ਦੋਸਤਾਂ ਨਾਲ ਉੱਥੋਂ ਚਲੇ ਗਏ। ਮੇਰੀ ਸਮੱਸਿਆ ਹੱਲ ਹੋ ਗਈ ਅਤੇ ਹੁਣ ਮੈਂ ਹਰ ਰੋਜ਼ ਗੁਰੂ ਮਾਂ ਦੇ ਘਰ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸਾਰੇ ਖੁਸਰਿਆਂ ਨਾਲ ਮੇਰੀ ਬਹੁਤ ਚੰਗੀ ਦੋਸਤੀ ਹੋ ਗਈ ਸੀ। ਉੱਥੇ ਕੰਮ ਕਰਦੇ ਸਮੇਂ ਮੈਨੂੰ ਕੋਈ ਮੁਸ਼ਕਲ ਨਹੀਂ ਆਈ, ਨਾ ਹੀ ਕਦੇ ਕਿਸੇ ਨੇ ਮੇਰੀ ਬੇਵਜ੍ਹਾ ਬੇਇੱਜ਼ਤੀ ਕੀਤੀ ਅਤੇ ਨਾ ਹੀ ਕਦੇ ਕਿਸੇ ਨੇ ਮੇਰੇ ਨਾਲ ਮਾੜਾ ਵਿਵਹਾਰ ਕੀਤਾ। ਸਗੋਂ ਹਰ ਕੋਈ ਮੇਰਾ ਬਹੁਤ ਸਤਿਕਾਰ ਕਰਦੇ ਸੀ ਅਤੇ ਇਸ ਨਾਲ ਮੈਨੂੰ ਅਹਿਸਾਸ ਹੋਇਆ ਕਿ ਖੁਸਰਿਆਂ ਦੀਆਂ ਭਾਵਨਾਵਾਂ ਮਰਦਾਂ ਅਤੇ ਔਰਤਾਂ ਦੋਵਾਂ ਨਾਲੋਂ ਬਿਹਤਰ ਹੁੰਦੀਆਂ ਹਨ। ਗੁਰੂ ਜੀ ਮੈਨੂੰ ਹਰ ਮਹੀਨੇ ਚੰਗੀ ਤਨਖਾਹ ਦਿੰਦੇ ਸਨ, ਜਿਸ ਵਿੱਚ ਮੈਂ ਅਤੇ ਮੇਰਾ ਪਰਿਵਾਰ ਬਹੁਤ ਵਧੀਆ ਢੰਗ ਨਾਲ ਰਹਿੰਦਾ ਸੀ। ਰਾਤ ਨੂੰ ਵਾਪਸ ਜਾਣ ਤੋਂ ਪਹਿਲਾਂ ਉਹ ਮੈਨੂੰ ਪਕਾਇਆ ਹੋਇਆ ਖਾਣਾ ਅਤੇ ਕੁਝ ਫਲ ਆਦਿ ਦਿੰਦੇ ਸਨ ਅਤੇ ਇਹ ਜਤਾਉਂਦੇ ਵੀ ਨਹੀਂ ਸਨ ਤਾਂ ਜੋ ਮੇਰੀ ਇੱਜ਼ਤ ਨੂੰ ਠੇਸ ਨਾ ਪਹੁੰਚੇ। ਮੈਨੂੰ ਇੱਥੇ ਕੰਮ ਕਰਦੇ 3 ਸਾਲ ਬੀਤ ਚੁੱਕੇ ਸਨ ਅਤੇ ਹੁਣ ਮੈਂ 20 ਸਾਲਾਂ ਦੀ ਸੀ। ਇਹਨਾਂ 3 ਸਾਲਾਂ ਵਿੱਚੋਂ ਇਹ ਪਹਿਲੀ ਵਾਰ ਸੀ ਜਦੋਂ ਕੋਈ ਬੱਚਾ ਇੱਥੋਂ ਗਿਆ ਹੋਵੇ। ਹੋਰ ਤਾਂ ਹੋਰ ਨੌਜਵਾਨ ਖੁਸਰੇ ਅਕਸਰ ਇੱਥੇ ਆਉਂਦੇ ਸਨ ਅਤੇ ਫਿਰ ਇੱਥੇ ਹੀ ਰਹਿੰਦੇ ਸਨ, ਪਰ ਹੁਣ ਬੀਨਾ ਦਾ ਗਾਇਬ ਹੋਣਾ ਸਾਰਿਆਂ ਲਈ ਮੁਸੀਬਤ ਬਣ ਗਿਆ ਸੀ। ਅਸੀਂ ਤੁਰਦੇ ਫਿਰਦੇ ਬੱਸ ਅੱਡੇ ਤੇ ਪਹੁੰਚ ਗਏ ਸੀ, ਜਿੱਥੇ ਕਈ ਬੱਸਾਂ ਖੜ੍ਹੀਆਂ ਸਨ ਅਤੇ ਕੁਝ ਬੱਸਾਂ ਤੋਂ ਸਵਾਰੀਆਂ ਉਤਰ ਰਹੀਆਂ ਸਨ ਅਤੇ ਕੁਝ ਬੱਸਾਂ ਵਿੱਚ ਸਵਾਰ ਹੋ ਰਹੀਆਂ ਸਨ। ਮੈਂ ਅਤੇ ਗੁਰੂ ਜੀ ਹਰ ਪਾਸੇ ਡਰਾਈਵਰਾਂ ਅਤੇ ਕੰਡਕਟਰਾਂ ਨੂੰ ਪੁੱਛ ਰਹੇ ਸੀ ਅਤੇ ਬੀਨਾ ਦੀ ਤਸਵੀਰ ਵੀ ਦਿਖਾ ਰਹੀ ਸੀ, ਪਰ ਕਿਤੇ ਵੀ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਫਿਰ ਅਸੀਂ ਇੱਕ ਆਖਰੀ ਬੱਸ ਵੱਲ ਵਧੇ ਕਿ ਸ਼ਾਇਦ ਸਾਨੂੰ ਕੁਝ ਪਤਾ ਲੱਗ ਜਾਵੇ ਤੇ ਫਿਰ ਉੱਥੋਂ ਪਤਾ ਲੱਗ ਗਿਆ ਉਸੇ ਬੱਸ ਵਿੱਚ ਬੈਠ ਕੇ ਬੀਨਾ ਕਿਤੇ ਗਈ ਸੀ। ਫਿਰ ਅਸੀਂ ਵੀ ਉਸੇ ਬੱਸ ਵਿੱਚ ਬੈਠ ਗਏ, ਜਿਸ ਨੇ ਅਗਲੇ ਅੱਧੇ ਘੰਟੇ ਵਿੱਚ ਸਾਨੂੰ ਉਸ ਥਾਂ ਤੇ ਉਤਾਰ ਦਿੱਤਾ ਜਿੱਥੇ ਬੀਨਾ ਨੂੰ ਉਤਾਰਿਆ ਸੀ। ਲੋਕਾਂ ਤੋਂ ਪੁੱਛਣ ਤੋਂ ਬਾਅਦ ਅਸੀਂ ਉਸ ਥਾਂ ਤੇ ਪਹੁੰਚੇ ਜਿੱਥੇ ਉਹਨਾਂ ਨੇ ਸਾਨੂੰ ਦੱਸਿਆ ਕਿ ਬੀਨਾ ਆਈ ਹੈ। ਜਦੋਂ ਅਸੀਂ ਘਰ ਦੇ ਸਾਹਮਣੇ ਪਹੁੰਚੇ ਤਾਂ ਇਹ ਦੇਖ ਕੇ ਦੰਗ ਰਹਿ ਗਏ। ਬਿਲਕੁਲ ਸਾਹਮਣੇ ਦਰਵਾਜ਼ੇ ਦੇ ਬਾਹਰ ਬੈਠੀ ਬੀਨਾ ਮਹਿਕ ਨੂੰ ਕੰਬਲ ਵਿੱਚ ਲਪੇਟੇ ਦਰਵਾਜ਼ੇ ਦੇ ਬਾਹਰ ਬੈਠੀ ਹੈ। ਦਰਵਾਜ਼ਾ ਅੰਦਰੋਂ ਬੰਦ ਹੈ। ਉਸ ਦੇ ਹੱਥ ਵਿੱਚ ਇੱਕ ਸੋਟੀ ਸੀ, ਜਿਸ ਨਾਲ ਉਹ ਹਰ ਅਗਲੇ ਸਕਿੰਟ ਉਸ ਘਰ ਦੇ ਦਰਵਾਜ਼ੇ ਦੀ ਘੰਟੀ ਵਜਾ ਰਹੀ ਸੀ। ਉਹ ਇਹ ਵੀ ਕਹਿ ਰਹੀ ਸੀ ਕਿ ਮੈਨੂੰ ਇਨਸਾਫ ਚਾਹੀਦਾ ਹੈ, ਆਪਣੇ ਲਈ ਨਹੀਂ, ਮਹਿਕ ਦੇ ਲਈ। ਅਸੀਂ ਹੈਰਾਨ ਹੋ ਗਏ, ਪਰ ਗੁਰੂ ਮਾਂ ਦੀ ਪਾਲਣਾ ਕਰਦੇ ਹੋਏ ਜਦੋਂ ਉਸ ਦੇ ਕੋਲ ਪਹੁੰਚੇ ਤਾਂ ਸਾਨੂੰ ਸਾਰਿਆਂ ਨੂੰ ਦੇਖ ਕੇ ਬੀਨਾ ਘਬਰਾਹਟ ਵਿੱਚ ਖੜ੍ਹੀ ਹੋ ਗਈ।
ਅਤੇ ਫਿਰ ਅਚਾਨਕ ਰੋਣ ਲੱਗ ਪਈ ਅਤੇ ਮਹਿਕ ਨੂੰ ਫੜ ਕੇ ਗੁਰੂ ਜੀ ਦੇ ਅੱਗੇ ਹੱਥ ਜੋੜ ਲਏ। ਗੁਰੂ ਜੀ ਨੇ ਉਸ ਦੇ ਹੱਥ ਖੋਲ੍ਹੇ ਅਤੇ ਫਿਰ ਪੁੱਛਿਆ, ਤੁਸੀਂ ਅਜਿਹਾ ਕਿਉਂ ਕੀਤਾ ਅਤੇ ਇਹ ਕਿਸ ਦਾ ਘਰ ਹੈ? ਜਦੋਂ ਗੁਰੂ ਜੀ ਨੇ ਬੀਨਾ ਨੂੰ ਪੁੱਛਿਆ ਤਾਂ ਉਹ ਇੱਕ ਵਾਰ ਫਿਰ ਫੁੱਟ-ਫੁੱਟ ਕੇ ਰੋ ਪਈ ਅਤੇ ਮਹਿਕ ਨੂੰ ਜੱਫੀ ਪਾ ਕੇ ਕਹਿਣ ਲੱਗੀ, ਇਹ ਮੇਰੇ ਮਾਤਾ-ਪਿਤਾ ਦਾ ਘਰ ਹੈ। ਮੇਰੇ ਮਾਤਾ-ਪਿਤਾ ਮਰ ਚੁੱਕੇ ਹਨ ਅਤੇ ਹੁਣ ਮੇਰਾ ਭਰਾ ਅਤੇ ਭਰਜਾਈ ਆਪਣੇ ਬੱਚਿਆਂ ਸਮੇਤ ਇੱਥੇ ਰਹਿੰਦੇ ਹਨ। ਬੀਨਾ ਨੇ ਕਿਹਾ ਤਾਂ ਗੁਰੂ ਜੀ ਨੇ ਫਿਰ ਪੁੱਛਿਆ ਕਿ ਮਹਿਕ ਦਾ ਇਹਨਾਂ ਨਾਲ ਕੀ ਸੰਬੰਧ ਹੈ, ਜਿਸ ਤੇ ਬੀਨਾ ਨੇ ਦੱਸਿਆ ਕਿ ਮਹਿਕ ਮੇਰੀ ਭਤੀਜੀ ਹੈ, ਜੋ ਕਿ ਮੇਰੇ ਅਸਲੀ ਭਰਾ ਦੀ ਧੀ ਹੈ। ਇਸ ਖੁਲਾਸੇ ਤੇ ਅਸੀਂ ਸਾਰੇ ਚੁੱਪ ਰਹਿ ਗਏ ਕਿ ਅਜਿਹਾ ਕਿਵੇਂ ਹੋ ਸਕਦਾ ਹੈ? ਤੁਸੀਂ ਕਿਵੇਂ ਜਾਣਦੇ ਹੋ ਕਿ ਮਹਿਕ ਤੁਹਾਡੀ ਭਤੀਜੀ ਹੈ? ਕੋਈ ਅਣਪਛਾਤੀ ਔਰਤ ਇਸ ਨੂੰ ਸਾਡੇ ਘਰ ਦੇ ਦਰਵਾਜ਼ੇ ਤੇ ਛੱਡ ਗਈ ਸੀ। ਜਦੋਂ ਗੁਰੂ ਜੀ ਨੇ ਹੈਰਾਨੀ ਨਾਲ ਸਵਾਲ ਪੁੱਛਿਆ ਤਾਂ ਬੀਨਾ ਨੇ ਮਹਿਕ ਦੀ ਖੱਬੀ ਬਾਂਹ ਨੰਗੀ ਕਰ ਦਿੱਤੀ। ਉੱਥੇ ਮੌਜੂਦ ਵੱਡੇ ਕਾਲੇ ਨਿਸ਼ਾਨ ਵੱਲ ਇਸ਼ਾਰਾ ਕਰਦੇ ਹੋਏ ਬੀਨਾ ਨੇ ਕਿਹਾ, ਇਹ ਸਾਡੇ ਪਰਿਵਾਰ ਦਾ ਜਨਮ ਚਿੰਨ੍ਹ ਹੈ। ਮੇਰੇ ਮੋਢੇ ਤੇ ਵੀ ਇਸੇ ਤਰ੍ਹਾਂ ਦਾ ਨਿਸ਼ਾਨ ਹੈ। ਇਹ ਮੇਰੇ ਪਿਤਾ ਅਤੇ ਭਰਾ ਦੇ ਮੋਢੇ ਤੇ ਵੀ ਸੀ। ਫਿਰ ਮੈਂ DNA test ਕਰਵਾਇਆ, ਜਿਸ ਤੋਂ ਇਹ ਲੱਗਿਆ ਕਿ ਮੇਰਾ ਉਸ ਨਾਲ ਖੂਨ ਦਾ ਰਿਸ਼ਤਾ ਹੈ ਅਤੇ ਉਹ ਮੇਰੇ ਭਰਾ ਦਾ ਬੱਚਾ ਹੈ, ਕਿਉਂਕਿ ਮੇਰਾ ਇੱਕ ਹੀ ਭਰਾ ਸੀ ਅਤੇ ਕੋਈ ਭੈਣ ਨਹੀਂ ਸੀ। ਉਦੋਂ ਹੀ ਮੈਂ ਸਮਝਿਆ ਕਿ ਇਹ ਮੇਰੇ ਭਰਾ ਦਾ ਬੱਚਾ ਹੈ। ਇਸੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬਿਨਾਂ ਦੱਸੇ ਆਪਣੇ ਅਤੇ ਮਹਿਕ ਦਾ ਹੱਕ ਮੰਗਣ ਆਈ ਹਾਂ। ਜਿਵੇਂ ਦੀ ਜ਼ਿੰਦਗੀ ਮੈਂ ਗੁਜ਼ਾਰੀ, ਨੱਚ ਗਾ ਕੇ ਅਤੇ ਲੋਕਾਂ ਦੇ ਹਾਸੇ ਮਜ਼ਾਕ ਨੂੰ ਸਹਿਣ ਕਰਕੇ, ਮੈਂ ਨਹੀਂ ਚਾਹੁੰਦੀ ਕਿ ਮਹਿਕ ਦੀ ਜ਼ਿੰਦਗੀ ਵੀ ਇਸ ਤਰ੍ਹਾਂ ਦੀ ਗੁਜ਼ਰੇ। ਮੈਂ ਚਾਹੁੰਦੀ ਸੀ ਕਿ ਮਹਿਕ ਪੜ੍ਹੇ ਲਿਖੇ ਅਤੇ ਸਧਾਰਨ ਵਿਅਕਤੀ ਵਾਂਗ ਜ਼ਿੰਦਗੀ ਜੀਵੇ। ਫਿਰ ਮੈਂ ਉਸ ਨੂੰ ਉੱਥੋਂ ਲੈ ਆਈ, ਕਿਉਂਕਿ ਮੈਨੂੰ ਪਤਾ ਸੀ ਕਿ ਸਾਡੇ ਨਾਲ ਅਜਿਹਾ ਹੋਣਾ ਸੰਭਵ ਨਹੀਂ ਹੈ। ਗੁਰੂ ਮਾਂ ਬਿਨਾਂ ਬੋਲੇ ਚੁੱਪ ਹੋ ਗਈ ਅਤੇ ਇੱਕ ਡੂੰਘਾ ਸਾਹ ਲਿਆ, ਜਿਵੇਂ ਉਹ ਸਭ ਕੁਝ ਸਮਝ ਗਈ ਹੋਵੇ। ਪਰ ਮੈਂ ਹੈਰਾਨੀ ਨਾਲ ਪੁੱਛਿਆ, ਕੀ ਤੁਹਾਨੂੰ ਵੀ ਤੁਹਾਡੇ ਮਾਤਾ-ਪਿਤਾ ਨੇ ਘਰ ਤੋਂ ਕੱਢ ਦਿੱਤਾ ਸੀ? ਜਦੋਂ ਮੇਰੇ ਸਵਾਲ ਤੇ ਗੁਰੂ ਜੀ ਨੇ ਮੇਰੇ ਵੱਲ ਦੇਖਿਆ ਤਾਂ ਮੈਂ ਚੁੱਪ ਹੋ ਗਈ। ਪਰ ਬੀਨਾ ਨੇ ਕਿਹਾ ਕਿ ਮੇਰੇ ਮਾਤਾ-ਪਿਤਾ ਨੇ ਨਹੀਂ, ਬਲਕਿ ਮੇਰੀ ਮਾਂ ਨੇ ਹੀ ਮੈਨੂੰ ਘਰੋਂ ਕੱਢ ਦਿੱਤੀ ਸੀ, ਕਿਉਂਕਿ ਮੈਂ ਨਾ ਤਾਂ ਔਰਤ ਸੀ ਅਤੇ ਨਾ ਹੀ ਮਰਦ, ਪਰ ਵਿਚਕਾਰਲੀ ਚੀਜ਼ ਸੀ। ਜਾਣੀ ਮੈਂ ਇੱਕ ਖੁਸਰਾ ਸੀ ਅਤੇ ਮੇਰੀ ਮਾਂ ਨੂੰ ਧੀ ਤਾਂ ਸਵੀਕਾਰ ਸੀ, ਪਰ ਖੁਸਰਾ ਨਹੀਂ ਸੀ। ਉਸਨੇ ਮੈਨੂੰ ਕਦੇ ਵੀ ਆਪਣੇ ਨੇੜੇ ਨਹੀਂ ਆਉਣ ਦਿੱਤੀ, ਪਰ ਹਮੇਸ਼ਾ ਮੇਰੇ ਪ੍ਰਤੀ ਆਪਣੀ ਨਫ਼ਰਤ ਦਾ ਪ੍ਰਗਟਾਵਾ ਕੀਤਾ। ਮੇਰੇ ਪਿਤਾ ਜੀ ਵੀ ਮੈਨੂੰ ਜ਼ਿਆਦਾ ਪਸੰਦ ਨਹੀਂ ਕਰਦੇ ਸਨ, ਪਰ ਉਹਨਾਂ ਨੇ ਕਦੇ ਵੀ ਮੇਰੇ ਪ੍ਰਤੀ ਨਫ਼ਰਤ ਨਹੀਂ ਪ੍ਰਗਟਾਈ ਅਤੇ ਨਾ ਹੀ ਉਹਨਾਂ ਨੇ ਕਦੇ ਮੈਨੂੰ ਗਾਲਾਂ ਕੱਢੀਆਂ। ਮੈਨੂੰ ਮੇਰੀ ਦਾਦੀ ਨੇ ਹੀ ਪਾਲੀ ਸੀ। ਮੇਰੀ ਆਪਣੀ ਮਾਂ ਮੇਰੇ ਵੱਡੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਉਹ ਉਸ ਨੂੰ ਆਪਣੇ ਹੱਥਾਂ ਨਾਲ ਖਵਾਉਂਦੀ, ਉਸ ਨੂੰ ਨਵਾਉਂਦੀ ਅਤੇ ਆਪਣੇ ਹੱਥਾਂ ਨਾਲ ਕੱਪੜੇ ਪਾਉਂਦੀ, ਉਸ ਨੂੰ ਸਕੂਲ ਭੇਜਦੀ, ਉਸ ਦੇ ਨਾਲ ਖੇਡਦੀ ਅਤੇ ਉਸ ਦੇ ਗੁੱਸੇ ਨੂੰ ਬਰਦਾਸ਼ਤ ਕਰਦੀ ਅਤੇ ਉਸ ਨੂੰ ਬਹੁਤ ਪਿਆਰ ਕਰਦੀ। ਪਰ ਮੇਰੇ ਨਾਲ ਅਜਿਹਾ ਕੁਝ ਨਹੀਂ ਸੀ। ਮੇਰੀ ਮਾਂ ਮੈਨੂੰ ਦੂਰ ਧੱਕ ਦਿੰਦੀ, ਉਹ ਮੇਰੇ ਨਾਲ ਨਫ਼ਰਤ ਕਰਦੀ। ਜੇ ਮੈਂ ਉਸ ਕੋਲ ਜਾਂਦੀ ਤਾਂ ਉਹ ਮੈਨੂੰ ਧੱਕਾ ਦੇ ਦਿੰਦੀ। ਮੇਰੇ ਨਾਲ ਲਾਡ ਪਿਆਰ ਕਰਨਾ ਤਾਂ ਦੂਰ ਦੀ ਗੱਲ ਸੀ। ਮੇਰੀ ਦਾਦੀ ਹੀ ਸੀ ਜਿਸ ਨੇ ਮੈਨੂੰ ਪਾਲੀ, ਮੈਨੂੰ ਸਭ ਕੁਝ ਦਿੱਤਾ, ਮੈਨੂੰ ਖਵਾਇਆ, ਮੇਰੇ ਸਾਰੇ ਕੰਮ ਕੀਤੇ। ਮੇਰੇ ਪਿਤਾ ਜੀ ਮੇਰੇ ਨਾਲ ਬੇਪਰਵਾਹ ਰਹਿੰਦੇ ਸੀ। ਉਹਨਾਂ ਨੂੰ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ ਕਿ ਮੈਂ ਜਿੰਦਾ ਹਾਂ ਜਾਂ ਮਰੀ ਹਾਂ।
ਮੇਰੀ ਦਾਦੀ ਅਕਸਰ ਦੋਹਾਂ ਨੂੰ ਸਮਝਾਉਂਦੀ, ਪਰ ਉਹਨਾਂ ਦੇ ਇਸ ਦਾ ਕੋਈ ਅਸਰ ਨਹੀਂ ਹੋਇਆ। ਇਸ ਦੀ ਬਜਾਏ ਉਹ ਇੱਕ ਕੰਨ ਤੋਂ ਸਭ ਕੁਝ ਸੁਣਦੇ ਅਤੇ ਦੂਜੇ ਕੰਨ ਤੋਂ ਬਾਹਰ ਕੱਢ ਦਿੰਦੇ, ਜਿਸ ਤੇ ਮੇਰੀ ਦਾਦੀ ਨੇ ਹੁਣ ਉਸ ਨੂੰ ਕੁਝ ਵੀ ਕਹਿਣਾ ਛੱਡ ਦਿੱਤਾ ਸੀ ਕਿ ਕੁਝ ਵੀ ਕਹਿਣ ਦਾ ਕੋਈ ਫਾਇਦਾ ਨਹੀਂ ਸੀ। ਉਹ ਸਿਰਫ ਮੇਰੇ ਵੱਡੇ ਭਰਾ ਵਿੱਚ ਹੀ ਦਿਲਚਸਪੀ ਰੱਖਦੇ ਸੀ, ਜਿਵੇਂ ਉਸ ਦੀ ਜ਼ਿੰਦਗੀ ਵਿੱਚ ਮੇਰਾ ਕੋਈ ਮਹੱਤਵ ਹੀ ਨਹੀਂ ਸੀ। ਮੈਂ ਛੋਟੀ ਸੀ, ਮੈਨੂੰ ਨਹੀਂ ਪਤਾ ਸੀ ਕਿ ਮੇਰੇ ਨਾਲ ਇਸ ਹੱਦ ਤੱਕ ਨਫ਼ਰਤ ਕਰਨ ਦਾ ਕੀ ਕਾਰਨ ਸੀ। ਅਤੇ ਫਿਰ ਜਦੋਂ ਮੈਂ ਆਪਣੀ ਜ਼ਿੰਦਗੀ ਦੇ 7 ਦਰਦਨਾਕ ਸਾਲ ਬਿਤਾਉਣ ਤੋਂ ਬਾਅਦ ਵੱਡੀ ਹੋਈ ਤਾਂ ਮੇਰਾ ਇੱਕੋ ਇੱਕ ਸਹਾਰਾ ਮੇਰੀ ਦਾਦੀ ਵੀ ਮੈਨੂੰ ਛੱਡ ਕੇ ਚਲੀ ਗਈ। ਉਸ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਮੇਰੇ ਮਾਤਾ-ਪਿਤਾ ਮੈਨੂੰ ਹੋਰ ਵੀ ਬੋਝ ਮਹਿਸੂਸ ਕਰਨ ਲੱਗੇ। ਫਿਰ ਉਹਨਾਂ ਨੇ ਮੈਨੂੰ ਖੁਸਰਿਆਂ ਦੇ ਹਵਾਲੇ ਕਰ ਦਿੱਤੀ। ਉਸ ਦਿਨ ਮੈਂ ਬਹੁਤ ਰੋਈ, ਬਹੁਤ ਚੀਕੀ ਕਿ ਉਹ ਮੈਨੂੰ ਆਪਣੇ ਤੋਂ ਦੂਰ ਨਾ ਕਰਨ। ਮੈਂ ਉਹਨਾਂ ਦੇ ਪੈਰਾਂ 'ਚ ਡਿੱਗ ਪਈ ਕਿ ਉਹ ਮੈਨੂੰ ਆਪਣੇ ਨਾਲ ਲੈ ਜਾਣ, ਮੈਨੂੰ ਇੱਥੇ ਛੱਡ ਕੇ ਨਾ ਜਾਣ, ਪਰ ਉਹਨਾਂ ਨੇ ਮੇਰੇ ਤੇ ਤਰਸ ਨਹੀਂ ਕੀਤਾ। ਅਤੇ ਫਿਰ ਮੈਂ ਸਦਾ ਲਈ ਗੁਰੂ ਮਾਂ ਕੋਲ ਰਹੀ। ਅਤੇ ਜਦੋਂ ਮੈਂ ਵੱਡੀ ਹੋਈ ਤਾਂ ਮੈਂ ਉਹ ਸਭ ਕੁਝ ਕਰਨ ਲੱਗ ਪਈ ਜੋ ਹਰ ਖੁਸਰਾ ਕਰਨ ਲਈ ਮਜਬੂਰ ਹੁੰਦਾ ਹੈ, ਭਾਵ ਨੱਚਣਾ ਅਤੇ ਪੈਸੇ ਕਮਾਉਣਾ। ਮੈਨੂੰ ਇਹ ਜ਼ਿੰਦਗੀ ਕਦੇ ਵੀ ਪਸੰਦ ਨਹੀਂ ਸੀ, ਪਰ ਮੈਨੂੰ ਇਹ ਕੰਮ ਕਰਨ ਲਈ ਮਜਬੂਰ ਕੀਤਾ ਗਿਆ ਕਿਉਂਕਿ ਮੈਂ ਮੁਫਤ ਦੀ ਰੋਟੀ ਵੀ ਨਹੀਂ ਖਾ ਸਕਦੀ ਸੀ। ਜਦੋਂ ਮੈਂ ਕੰਮ ਕਰਨ ਤੋਂ ਨਾ ਕਰ ਦਿੰਦੀ ਤਾਂ ਬਾਕੀ ਸਾਰੇ ਵੀ ਨਾ ਕਰ ਦਿੰਦੇ, ਕਿਉਂਕਿ ਮੈਂ ਗੁਰੂ ਮਾਂ ਦਾ ਵਿਸ਼ੇਸ਼ ਅਤੇ ਬਾਕੀ ਸਾਰੇ ਮਤਰੇਏ ਤਾਂ ਨਹੀਂ ਸਨ। ਫਿਰ ਵੀ ਮੈਂ ਚੁੱਪ ਰਹੀ ਅਤੇ ਮੂੰਹ ਬੰਦ ਕਰਕੇ ਬਾਕੀ ਖੁਸਰਿਆਂ ਨਾਲ ਮਿਲ ਕੇ ਉਹੀ ਕੰਮ ਕਰਨ ਲੱਗ ਪਈ। ਮੈਂ ਕਦੇ ਵੀ ਆਪਣੇ ਮਾਤਾ-ਪਿਤਾ ਕੋਲ ਇਸ ਕਰਕੇ ਵਾਪਸ ਨਹੀਂ ਗਈ ਕਿ ਉਹ ਮੇਰੇ ਨਾਲ ਬਦਸਲੂਕੀ ਕਰਨਗੇ। ਅਤੇ ਫਿਰ ਇੰਨੇ ਸਾਲਾਂ ਬਾਅਦ ਮਹਿਕ ਮੇਰੀ ਜ਼ਿੰਦਗੀ ਵਿੱਚ ਆਈ। ਮੈਂ ਨਹੀਂ ਚਾਹੁੰਦੀ ਸੀ ਕਿ ਮਹਿਕ ਨਾਲ ਵੀ ਉਹੀ ਵਾਪਰੇ ਜੋ ਮੇਰੇ ਨਾਲ ਹੋਇਆ। ਮੈਂ ਇਨਸਾਫ ਦੀ ਮੰਗ ਕਰਨ ਆਈ ਸੀ। ਮੈਨੂੰ ਮੇਰੇ ਮਾਪਿਆਂ ਨੇ ਡਾਂਟਿਆ ਸੀ, ਪਰ ਮਹਿਕ ਖੁਸ਼ਕਿਸਮਤ ਸੀ। ਉਸਦੀ ਮਾਂ ਉਸ ਨੂੰ ਸਵੀਕਾਰ ਕਰਨਾ ਚਾਹੁੰਦੀ ਸੀ, ਪਰ ਉਸਦੇ ਪਿਤਾ ਨਹੀਂ। ਮੇਰੇ ਮਾਤਾ-ਪਿਤਾ ਬਹੁਤ ਸਮਾਂ ਪਹਿਲਾਂ ਮਰ ਚੁੱਕੇ ਸਨ। ਮੈਂ ਮਹਿਕ ਦੇ ਪਿਤਾ ਭਾਵ ਮੇਰੇ ਭਰਾ ਨੂੰ ਬਹੁਤ ਸਮਝਾਇਆ। ਉਸ ਨੂੰ ਮਹਿਕ ਰੱਖਣ ਲਈ ਰੱਬ ਨੂੰ ਯਾਦ ਕਰਵਾਇਆ। ਸਾਰੇ ਮਨੁੱਖ ਪਰਮਾਤਮਾ ਦੁਆਰਾ ਬਣਾਏ ਗਏ ਹਨ। ਅਸੀਂ ਕੌਣ ਹਾਂ ਇਸ ਵਿੱਚ ਕਸੂਰ ਕੱਢਣ ਵਾਲੇ? ਪਰ ਮੇਰਾ ਭਰਾ ਮਹਿਕ ਨੂੰ ਰੱਖਣ ਲਈ ਰਾਜ਼ੀ ਨਹੀਂ ਸੀ। ਇਸੇ ਲਈ ਮੈਂ ਘਰ ਦੇ ਬਾਹਰ ਬੈਠੀ ਸੀ ਕਿ ਮੈਂ ਫਿਰ ਜਾਵਾਂਗੀ ਜਦੋਂ ਉਹ ਮਹਿਕ ਨੂੰ ਸਵੀਕਾਰ ਕਰੇਗਾ। ਜਦੋਂ ਕੋਈ ਆਉਣ ਵਾਲਾ ਪੁੱਛਦਾ ਹੈ ਤਾਂ ਮੈਂ ਮਾਣ ਨਾਲ ਦੱਸਦੀ ਹਾਂ ਕਿ ਮੈਂ ਇਸ ਘਰ ਦੀ ਵਾਸੀ ਹਾਂ ਅਤੇ ਮੈਂ ਉਸ ਦੀ ਭੈਣ ਹਾਂ ਅਤੇ ਇਹ ਉਸ ਦਾ ਬੱਚਾ ਹੈ। ਜਦੋਂ ਉਹ ਬਿਨਾਂ ਬੋਲੇ ਚੁੱਪ ਹੋ ਗਈ ਤਾਂ ਅਸੀਂ ਸਾਰਿਆਂ ਨੇ ਹੰਝੂ ਭਰੀਆਂ ਅੱਖਾਂ ਪੂੰਝੀਆਂ। ਇਹ ਹਰ ਉਸ ਖੁਸਰੇ ਦੀ ਕਹਾਣੀ ਹੈ ਜੋ ਬਿਨਾਂ ਦੀ ਸੀ ਕਿ ਪਰਿਵਾਰ ਦੇ ਮੈਂਬਰ ਖੁਸਰਿਆਂ ਨੂੰ ਸਵੀਕਾਰ ਨਹੀਂ ਕਰਦੇ। ਉਂਝ ਜੇਕਰ ਉਹ ਖੁਸਰਾ ਹੈ ਤਾਂ ਇਸ ਵਿੱਚ ਉਸ ਦਾ ਕੋਈ ਕਸੂਰ ਨਹੀਂ ਹੈ, ਸਗੋਂ ਰੱਬ ਨੇ ਉਸ ਨੂੰ ਬਣਾਇਆ ਹੈ ਅਤੇ ਜੋ ਲੋਕ ਉਸ ਨੂੰ ਸਵੀਕਾਰ ਨਹੀਂ ਕਰਦੇ ਹਨ, ਉਹ ਰੱਬ ਦੇ ਫੈਸਲੇ ਨੂੰ ਸਵੀਕਾਰ ਨਹੀਂ ਕਰਦੇ ਅਤੇ ਆਪਣੇ ਰੱਬ ਨੂੰ ਨਾਰਾਜ਼ ਕਰਦੇ ਹਨ। ਜਦੋਂ ਅਸੀਂ ਸਾਰੇ ਇਹੀ ਸੋਚ ਰਹੇ ਸੀ ਤਾਂ ਅੰਦਰੋਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਅਤੇ ਫਿਰ ਕੁਝ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ ਅਤੇ ਇੱਕ ਔਰਤ ਬਾਹਰ ਆਈ ਅਤੇ ਉਸ ਨੂੰ ਚੁੰਮਣ ਲੱਗੀ।
ਯਕੀਨਨ ਉਹ ਮਹਿਕ ਦੀ ਮਾਂ ਸੀ। ਉਸ ਨੇ ਦੱਸਿਆ ਕਿ ਉਹ ਮਹਿਕ ਨੂੰ ਆਪਣੇ ਕੋਲ ਰੱਖੇਗੀ ਅਤੇ ਆਪਣੇ ਪਤੀ ਨੂੰ ਤਲਾਕ ਦੇਵੇਗੀ। ਮੈਨੂੰ ਭਾਵੇਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਪਵੇ, ਪਰ ਹੁਣ ਮੈਂ ਆਪਣੀ ਧੀ ਨੂੰ ਆਪਣੇ ਕੋਲ ਰੱਖਾਂਗੀ ਅਤੇ ਇਸ ਆਦਮੀ ਤੋਂ ਤਲਾਕ ਲੈ ਲਵਾਂਗੀ। ਉਦੋਂ ਹੀ ਮਹਿਕ ਦਾ ਪਿਤਾ ਅਤੇ ਬੀਨਾ ਦਾ ਭਰਾ ਹਾਰਿਆ ਹੋਇਆ ਬਾਹਰ ਨਿਕਲਿਆ। ਉਸ ਨੇ ਹਾਰੇ ਹੋਏ ਲਹਿਜੇ ਵਿੱਚ ਕਿਹਾ, ਮੈਂ ਤੈਨੂੰ ਤਲਾਕ ਨਹੀਂ ਦੇ ਸਕਦਾ, ਤੂੰ ਮਹਿਕ ਨੂੰ ਆਪਣੇ ਕੋਲ ਰੱਖ ਲੈ। ਮਹਿਕ ਦੀ ਮਾਂ ਨੇ ਫਿਰ ਕਿਹਾ ਕਿ ਮਹਿਕ ਹੀ ਨਹੀਂ, ਮੈਂ ਬੀਨਾ ਨੂੰ ਵੀ ਰੱਖਾਂਗੀ, ਆਖਰ ਉਹ ਮੇਰੀ ਨਣਦ ਹੈ। ਬੀਨਾ ਦੇ ਭਰਾ ਨੇ ਬੀਨਾ ਵੱਲ ਦੇਖਿਆ, ਜੋ ਉਸ ਨੂੰ ਨਮ ਅੱਖਾਂ ਨਾਲ ਦੇਖ ਰਹੀ ਸੀ। ਉਸ ਨੇ ਸ਼ਰਮ ਮਹਿਸੂਸ ਕਰਦਿਆਂ ਆਪਣਾ ਸਿਰ ਹਿਲਾਇਆ, ਜਿਸ ਤੇ ਉਸ ਨੇ ਬਿਨਾਂ ਰੋਏ ਉਸ ਨੂੰ ਜੱਫੀ ਪਾ ਲਈ। ਬੀਨਾ ਦਾ ਭਰਾ ਵੀ ਹੁਣ ਭਾਵੁਕ ਹੋ ਗਿਆ ਸੀ। ਅੱਖਾਂ ਵਿੱਚ ਹੰਝੂ ਲੈ ਕੇ ਉਸਨੇ ਆਪਣੀ ਭੈਣ ਦੇ ਮੱਥੇ ਨੂੰ ਚੁੰਮਿਆ ਅਤੇ ਕਿਹਾ ਕਿ ਉਸਦੇ ਮਾਤਾ-ਪਿਤਾ ਨੇ ਵੀ ਉਸਦੇ ਅੰਦਰ ਨਫ਼ਰਤ ਭਰ ਦਿੱਤੀ ਹੈ, ਹੋ ਸਕੇ ਤਾਂ ਮੈਨੂੰ ਮਾਫ਼ ਕਰ ਦਿਓ। ਬੀਨਾ ਦੇ ਭਰਾ ਨੇ ਪੁੱਛਿਆ ਤਾਂ ਉਸਨੇ ਉਸ ਨੂੰ ਮਾਫ਼ ਕਰ ਦਿੱਤਾ। ਜਦੋਂ ਉਹ ਗੁਰੂ ਮਾਂ ਵੱਲ ਮੁੜੀ ਤਾਂ ਗੁਰੂ ਮਾਂ ਨੇ ਵੀ ਉਸ ਨੂੰ ਜਾਣ ਦਿੱਤਾ ਕਿ ਜੇਕਰ ਉਸ ਦਾ ਇੱਕ ਖੁਸਰਾ ਉਸ ਦੇ ਪਰਿਵਾਰ ਨੂੰ ਮਿਲ ਰਿਹਾ ਹੈ ਤਾਂ ਉਸ ਨੂੰ ਹੋਰ ਕੀ ਚਾਹੀਦਾ ਹੈ। ਸਾਨੂੰ ਸਾਰਿਆਂ ਨੂੰ ਮਿਲੇ ਬਿਨਾਂ ਉਹ ਆਪਣੇ ਭਰਾ, ਭਰਜਾਈ ਅਤੇ ਮਹਿਕ ਨਾਲ ਅੰਦਰ ਚਲੀ ਗਈ। ਅਸੀਂ ਵੀ ਗੁਰੂ ਮਾਂ ਦੇ ਨਾਲ ਹੀ ਮੁੜ ਆਏ। ਪਰ ਉਸ ਦਿਨ ਗੁਰੂ ਮਾਂ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਹੁਣ ਜੇਕਰ ਕੋਈ ਬੱਚਾ ਸਾਡੇ ਕੋਲ ਖੁਸਰਾ ਆਵੇਗਾ ਤਾਂ ਅਸੀਂ ਉਸ ਨੂੰ ਪੜ੍ਹਾਵਾਂਗੇ, ਲਿਖਾਵਾਂਗੇ ਅਤੇ ਸਮਾਜ ਦਾ ਚੰਗਾ ਨਾਗਰਿਕ ਬਣਾਵਾਂਗੇ। ਅਸੀਂ ਉਸ ਨੂੰ ਆਪਣੇ ਪੈਰਾਂ ਤੇ ਖੜ੍ਹਾ ਕਰਾਂਗੇ ਅਤੇ ਉਸ ਨੂੰ ਨੱਚਣ ਗਾਉਣ ਦਾ ਮੌਕਾ ਨਹੀਂ ਦੇਵਾਂਗੇ। ਅਤੇ ਗੁਰੂ ਮਾਂ ਦੇ ਨਾਲ ਨਾਲ ਉੱਥੇ ਮੌਜੂਦ ਹਰ ਖੁਸਰਿਆਂ ਨੇ ਆਪਣੇ ਆਪ ਨਾਲ ਵਾਅਦਾ ਕੀਤਾ ਕਿ ਗੁਰੂ ਮਾਂ ਤੋਂ ਬਾਅਦ ਵੀ ਇਸ ਪ੍ਰਥਾ ਨੂੰ ਚਲਾਇਆ ਜਾਵੇਗਾ। ਸੋ ਦੋਸਤੋ, ਅੱਜ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿੱਦਾਂ ਲੱਗੀ ਦੱਸੋ। ਜੇ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ ਕਰੋ। ਰੋਜ਼ ਨਵੀਂ ਕਹਾਣੀ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।